ਤੁਸੀਂ ਕਹਿੰਦੇ ਹੰਸ ਰਾਜ ਹੰਸ ਨੂੰ ਮਿਲਣਾ ਆ, ਤੇ ਮੈਂ ਕਹੂੰਗਾ ਲੈ ਆਓ। ਜੇ ਉੱਥੇ ਇੱਕ ਖੜੇ ਹੋ ਕੇ ਤੁਸੀਂ ਕਹੋ ਉਹ ਕੁੱਤੇ ਨੂੰ ਮਿਲਣਾ, ਤੇ ਇਦਾਂ ਕਰਦੇ ਆ।
ਉਹ ਗਲਤ ਗੱਲ ਹੈ ਜੀ, ਅਸੀਂ ਨਹੀਂ।
ਸੁਣ ਲਿਓ,
ਜਿਹੜਾ ਕੋਈ ਬੋਲਦਾ ਇਦਾਂ, ਉਹ ਵੀ
ਮੈਂ ਝੂਠ ਬੋਲਦਾ ਹੀ ਨਹੀਂ। ਉਹ ਕੰਮ ਖਰਾਬ ਕਰਦੇ ਜੋ, ਨਹੀਂ ਤਾਂ ਆਪਾਂ ਨੂੰ ਕੀ ਲੋੜ ਹੈ ਉੱਥੇ ਬਹਿਣ ਦੀ ਬਾਰਡਰ ਤੇ? ਉਹ ਚੱਲ ਕੇ ਆਏਗਾ ਜਿਹਦੇ ਤੋਂ ਅਸੀਂ ਮੰਗਣ ਜਾਂਦੇ ਆ।
ਇੱਕ ਲਖੀਮਪੁਰ ਖੀਰੀ ਦੇ ਵਿੱਚ ਅਜੇ ਮਿਸ਼ਰਾ ਟੈਣੀ ਦੇ ਬੇਟੇ ਨੇ ਕਿਸਾਨਾਂ ਦੇ ਉੱਪਰ ਗੱਡੀ ਚੜ੍ਹਾਈ ਸੀ। ਮੋਦੀ ਸਾਹਿਬ ਨੇ ਫੇਰ ਉਹਨਾਂ ਨੂੰ ਟਿਕਟ ਦੇ ਕੇ ਨਵਾਜਿਆ। ਆਪਣੇ ਦੇਸ਼ ਵਿੱਚ
ਮੈਂ ਦੋਗਲਾ ਨਹੀਂਗਾ, ਦੋਗਲਾ ਨਹੀਂਗਾ। ਪਾਰਲੀਮੈਂਟ 'ਚ ਵੀ ਮੈਂ ਇਦਾਂ ਹੀ ਬੋਲਦਾ। ਤੁਸੀਂ ਦੇਖਿਓ, ਇਹ ਮੇਰਾ ਲਹਿਜਾ ਨਹੀਂ ਬਦਲਦਾ ਕਿ ਉੱਥੇ ਬਿਲਕੁਲ ਹੀ ਡਰ ਜਾਊਂਗਾ, ਇੱਥੇ ਇਦਾਂ ਬਣ ਜਾਊਂਗਾ। ਨਾ, ਨਾ, ਨਾ। ਮੈਂ ਉਧਰ ਵੀ ਕਿਹਾ ਸੀ ਜਦੋਂ ਭੀੜ, ਮੈਂ ਕਿਹਾ ਮੇਰੀ ਜੀਭ ਵੱਢ ਦਿਓ, ਇੱਕ ਲਫ਼ਜ਼ YouTube ਤੋਂ ਕੱਢ ਦਿਓ ਕਿ ਮੈਂ ਕਿਸਾਨ ਦੇ ਖਿਲਾਫ, ਕਿਸਾਨੀ ਦੇ ਖਿਲਾਫ, ਪੰਜਾਬ ਦੇ ਖਿਲਾਫ ਕਦੀ ਜ਼ਿੰਦਗੀ 'ਚ ਜਦੋਂ ਦਾ ਮੈਂ ਐਮਪੀ ਬਣਿਆ, ਹਰ ਅੰਦੋਲਨ ਨੂੰ ਮੈਂ ਇੱਕ ਲਫ਼ਜ਼ ਮੇਰਾ ਕੱਢ ਦਿਓ, ਦੂਸਰਾ ਅੰਦੋਲਨ ਆ, ਕਦੀ ਮੈਂ ਖਿਲਾਫ ਬੋਲਿਆ, ਅੱਜ ਹੀ ਮੇਰੀ ਜੀਭ ਕੱਟ ਦਿਓ। ਮੈਂ ਉਹ ਅਹਿਸਾਨ ਫਰਾਮੋਸ਼ ਆਦਮੀ ਨਹੀਂਗਾ ਕਿ ਅੱਜ ਐਮਪੀ ਬਣ ਗਿਆ, ਮੈਂ ਤੁਹਾਡੇ ਖਿਲਾਫ ਹੋ ਜਾਂ। ਦੁੱਕੀ ਦੁੱਕੀ ਦੇ ਬੰਦੇ ਦਿੱਲੀ ਬਣ ਕੇ ਆਪਣੇ ਲੋਕਾਂ ਦੇ ਖਿਲਾਫ ਬੋਲਣ ਲੱਗ ਪੈਂਦੇ, ਮੈਂ ਨਹੀਂ ਜੋ ਬੋਲਣਾ।
ਤੁਸੀਂ ਕਿਸਾਨਾਂ ਨਾਲ ਗੱਲ ਕਰਨ ਤੋਂ ਕਿਉਂ ਭੱਜ ਰਹੇ ਹੋ? ਕਿੰਨੇ ਦਿਨ ਹੋ ਗਏ ਆ, ਕਿਸਾਨ ਮਗਰ ਮਗਰ, ਤੁਸੀਂ ਅੱਗੇ ਅੱਗੇ, ਕਿਸਾਨ ਮਗਰ ਮਗਰ। ਅੱਜ ਵੀ ਤੁਸੀਂ ਖੜ੍ਹ ਕੇ ਗੱਲ ਕਰ ਰਹੇ ਹੋ, ਅਸੀਂ ਕੋਈ ਗਲਤ ਸ਼ਬਦਾਵਲੀ ਵਰਤੀ?
ਭਰਾ ਮੇਰਿਆ, ਬੰਦਾ ਡਰੇ ਰੱਬ ਕੋਲੋਂ, ਰੱਬ ਡਰੇ ਜੱਟਾਂ ਕੋਲੋਂ। ਜੱਟ ਕੱਲੇ ਪਟਵਾਰੀ ਤੋਂ ਡਰਦੇ, ਹੰਸਰਾਜ ਤੋਂ ਨਹੀਂ ਡਰਦੇ। ਮੇਰੀ ਗੱਲ ਸੁਣ ਲਓ। ਮੈਂ ਕਿਹਾ ਸੀ ਉੱਥੇ ਫਰੀਦਕੋਟ, ਮੈਂ ਕਿਹਾ ਪੰਜ ਬੰਦੇ ਆ ਜਾਓ, ਗਨਮੈਨਾਂ ਤੋਂ ਬਿਨਾਂ ਮੈਂ ਬੈਠੂੰਗਾ, ਮੈਂ ਇਕੱਲਾ ਹੀ ਹੂੰ, ਤੁਸੀਂ ਪੰਜ ਆ ਜਾਓ। ਤੇ ਉੱਥੇ ਡਾਂਗਾਂ ਡੂੰਗੇ ਵਾਹਵਾ ਤੁਸੀਂ ਵਰ੍ਹਾਉਣ ਲੱਗ ਪਏ।
ਤਾਂ ਕਿਸਾਨਾਂ ਵੱਲੋਂ ਆਏ ਦਿਨ ਹੰਸਰਾਜ ਹੰਸ ਉਮੀਦਵਾਰ ਨੇ ਬੀਜੇਪੀ ਤੋਂ ਫਰੀਦਕੋਟ ਤੋਂ, ਵਿਰੋਧ ਕੀਤਾ ਜਾ ਰਿਹਾ। ਅੱਜ ਇੱਕ ਸੁਖਾਵੇਂ ਮਾਹੌਲ ਦੇ ਵਿੱਚ ਮੀਟਿੰਗ ਹੋਣ ਜਾ ਰਹੀ ਹੈ। ਹੰਸਰਾਜ ਹੰਸ ਨੂੰ ਜਿਹੜਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਬੀਜੇਪੀ ਦੇ ਸਾਹਮਣੇ ਸ਼ਰਤਾਂ ਰੱਖੀਆਂ ਗਈਆਂ ਨੇ, ਉਹ ਦਿੱਤੀਆਂ ਜਾ ਰਹੀਆਂ ਨੇ। ਤਾਂ
ਇਹ ਸਾਡਾ ਸਵਾਲਨਾਮਾ ਹੈ।
ਸਵਾਲਨਾਮਾ ਦਿੱਤਾ ਗਿਆ ਹੈ।
ਸਾਡੇ ਸਵਾਲ ਨੇ ਕੁਝ ਜਿਹੜੇ ਤੁਹਾਨੂੰ ਕਰਨੇ ਨੇ। ਕਾਫੀ ਦਿਨ ਹੋ ਗਏ, ਅਸੀਂ ਧਰਮਕੋਟ ਵੀ ਆਏ ਸੀ, ਪਰ ਪਤਾ ਨਹੀਂ ਕਿਉਂ ਮਾਹੌਲ ਨਹੀਂ ਬਣ ਸਕਿਆ ਇਦਾਂ ਦਾ।
ਉੱਥੇ ਫਿਰ ਲੋਕ ਬਹੁਤ ਹੁੰਦੇ ਆ। ਹਾਂਜੀ। ਕਿਤੇ ਕੋਈ ਢੋਲ ਵਜਾਏ, ਕੋਈ ਨਾਅਰੇ ਵਜਾਈ ਜਾਂਦਾ, ਕੋਈ ਰੌਲਾ ਹੁੰਦਾ।
ਸਾਡੇ ਸਵਾਲ ਨੇ, ਕਿਸਾਨੀ ਅੰਦੋਲਨ ਸਮੇਂ ਕਿਸਾਨਾਂ ਸਾਹਮਣੇ ਕਿੱਲ ਕਿਉਂ ਗੱਡੇ ਸੀ ਉਸ ਟਾਈਮ ਦੇ ਵਿੱਚ ਬੀਜੇਪੀ ਸਰਕਾਰ ਨੇ, ਔਰ ਉਸ ਟਾਈਮ ਬੈਰੀਕੇਡ ਕਿਉਂ ਲਾਏ ਸੀ? ਸਾਡੇ 750 ਕਿਸਾਨ ਸ਼ਹੀਦ ਹੋਇਆ। ਤੁਸੀਂ ਜਦੋਂ ਅਸੀਂ ਦਿੱਲੀ ਦੇ ਵਿੱਚ ਬੈਠੇ ਸੀ, ਉਦੋਂ ਵੀ ਤੁਸੀਂ ਰਾਜ ਸਭਾ ਮੈਂਬਰ ਸੀਗੇ।
ਨਹੀਂ, ਮੈਂ ਲੋਕ ਸਭਾ ਦਾ।
ਲੋਕ ਸਭਾ, ਸੌਰੀ, ਲੋਕ ਸਭਾ ਮੈਂਬਰ ਸੀਗੇ, ਤਾਂ ਤੁਸੀਂ ਕਿਸਾਨਾਂ ਦੀ ਗੱਲ ਕਿਉਂ ਨਹੀਂ ਕੀਤੀ ਮੋਦੀ ਸਾਹਿਬ ਕੋਲ ਉਸ ਟਾਈਮ?
ਮੈਂ ਇੱਕ ਵਾਰੀ ਨਹੀਂ, ਬਹੁਤ ਵਾਰੀ ਕਿਸਾਨਾਂ ਦੀ ਗੱਲ ਕੀਤੀ ਸੀ ਤੇ ਇੱਕ ਵਾਰੀ ਨਹੀਂ, ਬਹੁਤ ਵਾਰੀ ਟੀਵੀ 'ਚ ਇੰਟਰਵਿਊ 'ਚ ਬੋਲਿਆ ਕਿ ਮੈਂ ਡੇ 1 ਤੋਂ ਹੀ, ਜਦੋਂ ਅਜੇ ਕੁਛ ਦਿਨ ਹੀ ਹੋਏ ਸੀ, ਮੈਂ ਜਲੰਧਰ ਆ ਗਿਆ ਸੀ ਛੱਡ ਕੇ ਦਿੱਲੀ, ਉੱਥੇ ਪ੍ਰੈਸ ਕਾਨਫਰੰਸ ਕੀਤੀ ਸੀ, ਉਹ ਹੈਗੀ ਆ YouTube ਤੇ, ਦੇਖ ਲੈਣਾ। ਮੈਂ ਕਿਹਾ ਸੀ ਕਿ ਤੁਸੀਂ ਸਿੱਧੇ ਚਲੋ, ਮੈਂ ਲੈ ਕੇ ਜਾਂਦਾ। ਪਰ ਉਦੋਂ ਅਜੇ ਸ਼ੁਰੂ ਹੋਇਆ ਸੀ ਅੰਦੋਲਨ, ਪਹਿਲੇ ਅੰਦੋਲਨ ਦੀ ਮੈਂ ਗੱਲ ਕਰਦਾ। ਮੈਂ ਬੇਨਤੀ ਕੀਤੀ ਸੀ ਕਿ ਕਹਿੰਦੇ ਕਿ ਤੂੰ ਤਾਂ ਨਵਾਂ ਆ, ਤੂੰ ਵਿੱਚ ਕੋਈ, ਮੈਂ ਕਿਹਾ ਨਵਾਂ ਪੁਰਾਣਾ, ਤੁਹਾਨੂੰ ਤਾਂ ਸਿਰਫ ਇਹ ਆ ਕਿ ਪ੍ਰਧਾਨ ਮੰਤਰੀ ਸਾਹਿਬ ਨਾਲ ਬਹਿ ਜਾਓ। ਮੈਂ ਤਾਂ ਮਸਲੇ ਨਹੀਂ ਹੱਲ ਕਰਦਾ, ਨਾ ਮੈਂ ਕਾਨੂੰਨ ਬਣਾਉਣਾ, ਨਾ ਮੈਂ ਮੈਂਬਰ ਹਾਂ ਉਸ ਕਮੇਟੀ ਦਾ, ਲੇਕਿਨ ਪ੍ਰਧਾਨ ਮੰਤਰੀ ਤਾਈਂ ਤੁਸੀਂ ਗੱਲ ਕਰਨੀ ਚਾਹੁੰਦੇ ਹੋ, ਮੈਂ ਲੈ ਕੇ ਜਾਂਦਾ। ਕੋਈ ਨਹੀਂ ਜੀ ਆਇਆ।
ਕਿਹਨਾਂ ਨੇ ਨਾ ਕੀਤੀ ਸੀ ਉਸ ਸਮੇਂ?
ਜਿਹੜੇ ਜਥੇਬੰਦੀਆਂ ਦੇ ਮੋਹਰੀ ਸੀ। ਫਿਰ ਦੁਬਾਰਾ ਚੱਲ ਪਿਆ ਕੰਮ, ਭਖ ਗਿਆ ਕੰਮ, ਉੱਥੇ ਬਹਿ ਗਏ। ਮੈਨੂੰ ਪਤਾ ਸੀਗਾ, ਕਿਸੇ ਹੋਰ ਨੂੰ ਪਤਾ ਹੋਵੇ ਨਾ ਹੋਵੇ, ਨਾ ਇਹਨਾਂ ਨੂੰ ਕੋਈ ਫੋਰਸ ਉਠਾ ਸਕਦੀ ਹੈ, ਨਾ ਇਹਨਾਂ ਨੂੰ ਕੋਈ ਮੌਸਮ ਉਠਾ ਸਕਦਾ, ਕਿਉਂਕਿ ਮੈਂ ਪਿੰਡਾਂ 'ਚ, ਮੈਂ ਕਿਹਾ ਇਹ ਜਿੱਥੇ ਫਿਰ ਅਰਦਾਸ ਕਰਕੇ ਬਹਿ ਗਏ, ਬਹਿ ਜਾਣਾ ਇਹਨਾਂ ਨੇ, ਫੇਰ ਨਹੀਂ ਉਠਾ ਸਕਦਾ ਸਰਕਾਰ ਚ ਹੋਣ ਦੇ ਬਾਵਜੂਦ। ਐਨੀਵੇ, ਫਿਰ ਟੀਵੀ 'ਚ ਮੈਂ ਸੁਣਿਆ, ਕਹਿੰਦੇ ਜੀ ਉਹਨਾਂ ਦੇ ਅਫਸਰ ਆਉਂਦੇ ਆ ਮੀਟਿੰਗ ਲਈ, ਕੋਈ ਵਜ਼ੀਰ ਨਹੀਂ ਆਉਂਦਾ ਮੀਟਿੰਗ ਵਾਸਤੇ, ਜਾਂ ਕੋਈ ਖੇਤੀਬਾੜੀ ਮੰਤਰੀ ਗੱਲ ਕਰੇ ਸਾਡੇ ਨਾਲ ਜਾਂ ਕੁਛ ਕਰੇ। ਜਤਿੰਦਰ ਪੰਨੂ ਬੜਾ ਜ਼ਿੰਮੇਵਾਰ ਬੰਦਾ, ਉਹਨੂੰ ਪੁੱਛ ਲਿਓ, ਪ੍ਰਾਈਮ ਏਸ਼ੀਆ ਤੇ ਆਉਂਦਾ। ਉਹਨੂੰ ਮੈਂ ਕਿਹਾ ਯਾਰ ਇਹ ਇਸ ਤਰ੍ਹਾਂ ਕਹਿ ਰਿਹਾ, ਮੈਂ ਗੱਲ ਕਰਾਵਾਂ ਕਿਸੇ ਵਜ਼ੀਰ ਨਾਲ? ਤੇ ਕਹਿੰਦੇ ਕਰਾ। ਮੈਂ ਕਿਹਾ ਫਿਰ ਮੈਨੂੰ ਰਾਜੇਵਾਲ ਸਾਹਿਬ ਦਾ ਨੰਬਰ ਦਿਓ ਲੈ ਕੇ। ਰਾਜੇਵਾਲ ਸਾਹਿਬ ਦਾ ਮੈਨੂੰ ਨੰਬਰ ਮਿਲ ਗਿਆ। ਤੁਸੀਂ ਹੈਰਾਨ ਹੋਵੋਗੇ, ਸਿੱਧਾ ਹੀ ਬਿਨਾਂ ਅਪੁਆਇੰਟਮੈਂਟ ਲਈ ਮੈਂ ਜਿਹੜੇ ਖੇਤੀਬਾੜੀ ਮੰਤਰੀ ਤੋਮਰ ਸਾਹਿਬ ਸੀਗੇ, ਉਹਨਾਂ ਦੇ ਕੋਲ ਚਲੇ ਗਿਆ। ਉਹਨਾਂ ਕੋਲ ਜਾ ਕੇ ਮੈਂ ਕਿਹਾ ਜੀ ਸਾਡੇ ਬੰਦੇ ਉੱਥੇ ਇੱਦਾਂ ਲੜਨ ਡਏ ਆਪਣੇ ਹੱਕਾਂ ਲਈ, ਕਮ ਸੇ ਕਮ ਤੁਸੀਂ ਗੱਲ ਤੇ ਕਰੋ। ਤੇ ਕਹਿੰਦੇ ਕਿਹਦੇ ਨਾਲ? ਮੈਂ ਕਿਹਾ ਜੀ ਸਭ ਤੋਂ ਜਿਹੜੇ ਵੱਡੇ ਮੋਹਰੀ ਹੈ ਕਿਸਾਨਾਂ ਦੇ ਲੀਡਰ, ਉਹ ਕਿਉਂਕਿ ਮੇਰੇ ਨਾਲ ਬਹੁਤ ਅਕਲ ਨਾਲ ਉਹ ਬੋਲੇ ਸੀ। ਰਾਜੇਵਾਲ ਸਾਹਿਬ ਨੂੰ ਮੇਰੇ ਮੈਂ ਪੁੱਛਿਆ, ਮੈਂ ਕਿਹਾ ਮੈਂ ਟੀਵੀ 'ਚ ਸੁਣਿਆ ਸੀ ਕਿ ਤੁਹਾਨੂੰ ਅਫਸਰ ਹੀ ਇਕੱਲੇ ਮਿਲਦੇ, ਵਜ਼ੀਰ ਨਹੀਂ ਮਿਲਦਾ, ਤੇ ਤੁਸੀਂ ਮਿਲਣਾ ਚਾਹੁੰਦੇ, ਗੱਲ ਕਰਨੀ ਚਾਹੁੰਦੇ ਫੋਨ ਤੇ? ਅਜੇ ਫੋਨ ਤੇ ਗੱਲ ਕਰਦੇ। ਕਹਿੰਦੇ ਕਰਵਾ ਦਿਆਂਗਾ। ਮੈਂ ਕਿਹਾ ਕਰਵਾ ਦੂੰਗਾ ਜੀ, ਤੁਸੀਂ ਫੋਨ ਚੁੱਕ ਲਿਓ ਮੇਰਾ। ਮੈਂ ਆਪਣੇ ਫੋਨ ਤੋਂ ਫੋਨ ਮਿਲਾਇਆ ਜੀ, ਰਾਜੇਵਾਲ ਸਾਹਿਬ ਨੂੰ ਪੁੱਛ ਲਿਆ, ਇਹਨਾਂ ਨੇ ਲੰਬੀ ਗੱਲ ਕੀਤੀ, ਫਿਰ ਮੈਂ ਸਾਈਡ ਤੇ ਹੋ ਗਿਆ ਸੀ। ਮੈਂ ਕਿਹਾ ਆਪਸ ਵਿੱਚ ਦੋਨੇ ਗੱਲ ਕਰ ਲਓ। ਇਹ ਦੂਸਰਾ ਐਫਰਟ ਕੀਤਾ ਜੀ। ਫਿਰ ਜਦੋਂ ਬਹੁਤ ਹੀ ਕੰਮ ਭਖ ਗਿਆ ਜੀ, ਫਿਰ ਮਿਡਲ ਜਿਹੇ 'ਚ ਜਾਂ ਉਸ ਤੋਂ ਬਾਅਦ ਦੀ ਗੱਲ ਹੈ, ਫਿਰ ਮੈਂ ਬਹੁਤ ਮਿੰਨਤਾਂ ਤਰਲੇ ਕੀਤੇ ਕਿ ਇੱਕ ਵਾਰੀ ਪ੍ਰਧਾਨ ਮੰਤਰੀ ਸਾਹਿਬ ਨੂੰ ਮਿਲ ਲਓ। ਫਿਰ ਮੈਨੂੰ ਨਾਂ ਵੀ ਆ ਗਿਆ, ਪੰਜ ਨਾਂ ਭਾਈਆਂ ਦੇ ਸੀ, ਤੇ ਇੱਕ ਨਾਂ ਬੀਬਾ ਸਾਹਿਬਾ ਸੀ ਕੋਈ, ਇਹ ਮੈਨੂੰ ਯਾਦ ਹੈ ਲੇਡੀਜ਼ ਦਾ।
ਓਕੇ।
ਤੇ ਫਿਰ ਮੈਂ ਅਪਾਇੰਟਮੈਂਟ ਲੈ ਲਈ। ਸਵੇਰ ਅਸੀਂ ਕਿਸੇ ਜਗ੍ਹਾ ਟਾਈਮ ਫਿਕਸ ਕੀਤਾ ਸੀ, ਉੱਥੋਂ ਪਿਕ ਕਰਨਾ ਸੀ। ਮੈਂ ਪਿਕ ਕਰਕੇ ਜਦੋਂ ਮੈਂ ਲੈ ਜਾਣਾ ਸੀ, ਤੁਸੀਂ ਸੋਚ ਕੇ ਦੇਖੋ, ਪ੍ਰਾਈਮ ਮਿਨਿਸਟਰ ਮੋਦੀ ਸਾਹਿਬ ਦੀ ਨਹੀਂ ਗੱਲ, ਪ੍ਰਾਈਮ ਮਿਨਿਸਟਰ ਕੋਈ ਵੀ ਹੋਵੇ, ਇੱਕ ਪ੍ਰੋਟੋਕਾਲ ਆ, ਉਹਨੂੰ ਟਾਈਮ ਲੈਣ ਲਈ ਆਪਾਂ ਨੂੰ ਕਈ ਵਾਰੀ ਡੀਸੀ ਨਹੀਂ ਟਾਈਮ ਦਿੰਦਾ। ਪ੍ਰਾਈਮ ਮਿਨਿਸਟਰ ਤੋਂ ਟਾਈਮ ਲੈਣ ਲਈ ਕਿੰਨਾ ਕੁਝ ਮੈਂ ਕੀਤਾ ਹੋਊ ਤੇ ਕਿੰਨੇ ਦਿਨ, ਕਿੰਨਾ ਟਾਈਮ ਮੇਰਾ ਲੱਗਾ ਹੋਊ। ਮੈਂ ਇਹ ਵੀ ਉੱਥੇ ਬੈਠਾ ਸੋਚ ਸਕਦਾ, ਮੈਂ ਤਾਂ ਦਿੱਲੀਓਂ ਜਿੱਤਿਆ, ਮੈਂ ਕੀ ਲੈਣਾ ਦੇਣਾ। ਪਰ ਮੈਨੂੰ ਇਹ ਵੀ ਪਤਾ ਮੈਂ ਖਾਧਾ ਉਹਨਾਂ ਦਾ।
ਜੀ।
ਮੈਂ ਹਰਾਮ ਥੋੜ੍ਹੀ ਕਰਨਾ, ਕਿਰਤ ਕਰਨ ਥੋੜ੍ਹੀ, ਅਹਿਸਾਨ ਫਰਾਮੋਸ਼ ਥੋੜ੍ਹੀ। ਮੇਰੇ ਭੈਣਾਂ ਭਾਈ ਆ, ਮੇਰੇ ਰਿਕਾਰਡ ਬਣਾਏ, ਮੇਰੇ ਤਵੇ ਲਾਏ, ਮੈਂ ਇਹ ਕਰਨਾ ਜੋ ਕਰ।
ਮੇਰਾ ਅਗਲਾ
ਅੱਛਾ, ਨਹੀਂ ਨਹੀਂ, ਪਹਿਲੇ ਪਿਛਲਾ ਸੁਣ ਲਓ।
ਜੀ।
ਇਹਨਾਂ ਨੇ ਜੀ ਤੜਕੇ ਜਿਹੇ ਮੋਬਾਈਲ ਆਫ ਕਰਤੇ। ਹੁਣ ਤੁਸੀਂ ਮੈਨੂੰ ਦੱਸੋ, ਇਸ ਤੋਂ ਵੱਡੀ ਕਿਸੇ ਵਜ਼ੀਰ ਨੇ ਨਹੀਂ ਨਹੀਂ, ਰਾਜੇਵਾਲ ਸਾਹਿਬ ਨਾਲ ਨਹੀਂ ਸੀ ਗੱਲ ਹੋਈ।
ਰਾਜੇਵਾਲ ਸਾਹਿਬ ਨੇ ਮੋਬਾਈਲ ਆਫ ਕਰ ਓਕੇ।
ਰਾਜੇਵਾਲ ਸਾਹਿਬ ਨਾਲ ਤਾਂ ਤੋਮਰ ਸਾਹਿਬ ਦੀ ਹਾਂ, ਪਰ ਰਾਜੇਵਾਲ ਸਾਹਿਬ ਉਸ ਲਿਸਟ ਵਿੱਚ, ਉਹ ਤੁਹਾਨੂੰ ਲਿਸਟ ਮੈਂ ਦਿਖਾ ਦੂੰਗਾ, ਅੱਛਾ ਨਹੀਂ ਲੱਗਦਾ ਟੀਵੀ ਤੇ, ਕਿਹਨੇ ਕਿਹਨੇ ਮਿਲਣਾ ਸੀ ਪ੍ਰਧਾਨ ਮੰਤਰੀ।
ਤੋਮਰ ਸਾਹਿਬ ਦੀ ਕਰਵਾਈ ਤੁਸੀਂ। ਠੀਕ ਹੈ। ਅਗਲੀ ਗੱਲ, ਸਾਡਾ ਅਗਲਾ ਸਵਾਲ ਇਹ ਹੈ ਜੀ, ਕਿਸਾਨਾਂ ਨੂੰ ਦਿੱਲੀ ਕਿਉਂ ਨਹੀਂ ਜਾਣ ਦਿੱਤਾ? ਹੁਣ ਜਿਹੜੇ ਸ਼ੰਭੂ ਬਾਰਡਰ ਤੇ ਰੋਕ ਲਿਆ ਜਾਂ ਖਨੌਰੀ ਬਾਰਡਰ ਤੇ ਰੋਕ ਲਿਆ, ਕਿਉਂ ਦਿੱਲੀ ਜਾਣੋਂ ਕਿਉਂ ਰੋਕਿਆ ਗਿਆ ਕਿਸਾਨਾਂ ਨੂੰ?
ਇਹ ਜਿੱਦਾਂ ਹੁਣ ਰਾਜੇਵਾਲ ਸਾਹਿਬ ਆ ਜਾਂ ਇੱਕ ਦੋ ਹੋਰ ਲੀਡਰ ਆ, ਬੜੀ ਮੈਚਿਓਰਿਟੀ ਨਾਲ ਬੋਲਦੇ ਆ, ਹਨਾ। ਉਹ ਆਪਾਂ ਆਪਣੇ ਬੱਚਿਆਂ ਨੂੰ ਵੀ ਇਹ ਸਮਝਾਉਣਾ ਕਿ ਅਜੇ ਤਾਂ ਆਪਾਂ ਬੇਟੇ ਤੁਰਨ ਲੱਗੇ ਆ, ਅਜੇ ਆਪਾਂ ਇਹ ਨਹੀਂ ਕਹਿਣਾ ਕਿ ਸਾਨੂੰ ਲੱਗਦਾ ਪਾਲਾ ਹੈ, ਮੋਦੀ ਸਾਡਾ ਸਾਲਾ ਹੈ, ਆ ਗਏ ਤੇਰੇ ਜਵਾਈ, ਆਏ ਗਏ ਤੇਰੇ ਜਵਾਈ।
ਬਿਲਕੁਲ।
ਉਹ ਜਦੋਂ ਸ਼ਬਦਾਵਲੀ ਉੱਥੇ ਦਿੱਲੀ ਪਹੁੰਚਦੀ ਹੈ ਨਾ, ਮੈਂ ਹੁਣ ਓਨੈਸਟਲੀ ਬੋਲ ਰਿਹਾ ਕਿਉਂਕਿ ਇਹ ਸਾਰੀ ਦੁਨੀਆ ਨੇ ਸੁਣਨੀ ਵੀਡੀਓ, ਪ੍ਰਧਾਨ ਮੰਤਰੀ ਨੇ ਵੀ ਸੁਣਨੀ, ਆਮ ਲੋਕਾਂ ਨੇ ਵੀ।
ਬਿਲਕੁਲ, ਬਿਲਕੁਲ। ਬਿਲਕੁਲ, ਬਿਲਕੁਲ।
ਜਦੋਂ ਅਸੀਂ ਕੋਈ ਚੀਜ਼ ਲੈਣੀ ਹੈ ਨਾ ਕਿਸੇ ਤੋਂ,
ਜੀ, ਫੋਨ ਬੰਦ ਕਰੋ।
ਜੇ ਤਾਂ ਅਸੀਂ ਇੰਨੇ ਸਮਰੱਥਾਵਾਨ ਹੈ ਤਾਂ ਅਸੀਂ ਮੰਗੀਏ ਹੀ ਨਾ। ਜੇ ਲੈਣੀ ਹੈ ਕਿਸੇ ਤੋਂ, ਤੇ ਜਿਹੜੇ ਸਾਨੂੰ ਗੁਰੂ ਸਾਹਿਬ ਨੇ ਜਾਂ ਸਾਡੇ ਬਜ਼ੁਰਗਾਂ ਨੇ ਤਾਲੀਮ ਦਿੱਤੀ ਹੈ ਕਿ ਨਿਮਰਤਾ ਦੇ ਨਾਲ ਲੈਣੀ ਹੈ।
ਬਿਲਕੁਲ।
ਉੱਥੇ ਜਾ ਕੇ ਜੇ ਕੋਈ ਤੁਹਾਨੂੰ ਨਾ ਚੱਜ ਨਾਲ ਡੀਲ ਕਰੇ, ਫਿਰ ਇਹ ਨਾਅਰੇ ਬਣਦੇ ਆ।
ਮੇਰਾ ਸਵਾਲ ਤਾਂ ਇਹ ਸੀ ਕਿ ਦਿੱਲੀ ਜਾਣ ਕਿਉਂ ਨਹੀਂ ਦਿੱਤਾ ਸਰ? ਸ਼ੰਭੂ ਬਾਰਡਰ ਤੇ ਕਿਉਂ ਰੋਕ ਲਿਆ? ਫਿਰ ਉੱਥੇ ਦੇਖੋ ਸਾਡਾ ਮੈਂ ਗੌਰ ਕਰ ਲਿਆ ਸਰ, ਮੈਂ ਕਰ ਲਿਆ ਗੌਰ, ਮੈਂ ਗੌਰ ਕਰ ਲਈ।
ਤੁਸੀਂ ਸ਼ਾਇਦ ਮੇਰੀ ਗੱਲ ਤੇ ਗੌਰ ਨਹੀਂ ਕੀਤਾ। ਤੁਸੀਂ ਮਿਲਣਾ ਅੱਛਾ, ਮੈਂ ਐਗਜ਼ਾਮਪਲ ਐਗਜ਼ਾਮਪਲ ਦੇਣਾ, ਤੁਸੀਂ ਕਹਿੰਦੇ ਹੰਸਰਾਜ ਹੰਸ ਨੂੰ ਮਿਲਣਾ ਆ।
ਪਰ ਜਿਹੜੀ ਸ਼ਬਦਾਵਲੀ ਕਿਸੇ ਕਿਸਾਨ ਨੇ ਵਰਤੀ ਆ ਤਾਂ ਉਹ ਅਸੀਂ ਵੀ ਕਹਿੰਦੇ ਜੀ, ਜੀ।
ਤੇ ਮੈਂ ਕਹੂੰਗਾ ਲੈ ਆਓ। ਜੇ ਉੱਥੇ ਇੱਕ ਖੜੇ ਹੋ ਕੇ ਤੁਸੀਂ ਕਹੋ ਉਹ ਕੁੱਤੇ ਨੂੰ ਮਿਲਣਾ, ਤੇ ਏਦਾਂ ਕਰਦੇ ਆ।
ਉਹ ਗਲਤ ਗੱਲ ਹੈ ਜੀ, ਅਸੀਂ ਨਹੀਂ,
ਗਲਤ ਤੇ ਗਲਤ।
ਸੁਣ ਲਿਓ,
ਜਿਹੜਾ ਕੋਈ ਬੋਲਦਾ ਏਦਾਂ, ਉਹ ਵੀ ਜੀ, ਅਗਲੀ ਗੱਲ ਸਾਡੀ
ਮੈਂ ਝੂਠ ਬੋਲਦਾ ਹੀ ਨਹੀਂ।
ਸ਼ਰਾਰਤੀ ਅਨਸਰ ਹੈ ਵਿੱਚ।
ਲਖੀਮਪੁਰ
ਉਹ ਕੰਮ ਖਰਾਬ ਕਰਦੇ ਜੋ, ਨਹੀਂ ਤਾਂ ਆਪਾਂ ਨੂੰ ਕੀ ਲੋੜ ਹੈ ਉੱਥੇ ਬਹਿਣ ਦੀ ਬਾਰਡਰ ਤੇ? ਉਹ ਚੱਲ ਕੇ ਆਏਗਾ।
ਬਿਲਕੁਲ।
ਜਿਹਦੇ ਤੋਂ ਅਸੀਂ ਮੰਗਣ ਜਾਂਦੇ ਆ।
ਇੱਕ ਲਖੀਮਪੁਰ ਖੀਰੀ ਦੇ ਵਿੱਚ ਅਜੇ ਮਿਸ਼ਰਾ ਟੈਣੀ ਦੇ ਬੇਟੇ ਨੇ ਕਿਸਾਨਾਂ ਦੇ ਉੱਪਰ ਗੱਡੀ ਚੜ੍ਹਾਈ ਸੀ।
ਹਾਂਜੀ।
ਮੋਦੀ ਸਾਹਿਬ ਨੇ ਫੇਰ ਉਹਨਾਂ ਨੂੰ ਟਿਕਟ ਦੇ ਕੇ ਨਵਾਜਿਆ।
ਉਹ ਟਹਿਣੀ ਨੂੰ?
ਹਾਂਜੀ।
ਜਿਹਨੇ ਮੁੰਡੇ ਨੇ ਗੱਡੀ ਚੜਾਈ?
ਹਾਂਜੀ, ਹਾਂਜੀ।
ਉਸੇ ਨਹੀਂ, ਨਹੀਂ, ਮੁੰਡਾ ਤਾਂ ਅੰਦਰ ਹੈ ਉਹ।
ਉਹਨਾਂ ਨੂੰ ਟਿਕਟ ਦੇ ਕੇ ਨਾ ਜੀ, ਅਜੇ ਮਿਸ਼ਰਾ ਟੈਣੀ ਜਿਹੜੇ ਉਹਨਾਂ ਦੇ ਫਾਦਰ ਸੀਗੇ, ਉਹਨਾਂ ਨੂੰ ਟਿਕਟ ਦੇ ਕੇ ਦੁਬਾਰਾ ਨਵਾਜਿਆ।
ਹਾਂਜੀ,
ਜਦੋਂ ਉਹਨਾਂ ਨੇ ਇੱਕ ਪੱਤਰਕਾਰ ਵੀਰ ਦੀ ਡੈਥ ਕੀਤੀ ਆ, ਗੱਡੀ ਚੜਾਈ ਆ, ਕਿਸਾਨਾਂ ਦੇ ਉੱਪਰ ਗੱਡੀ ਚੜਾਈ ਆ, ਅਸੀਂ ਉਦੋਂ ਤੋਂ ਲੈ ਕੇ ਮੰਗ ਕਰ ਰਹੇ ਸੀ ਕਿ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ, ਉਹਨਾਂ ਨੂੰ ਪਾਰਟੀ ਦੇ ਵਿੱਚੋਂ ਬਾਹਰ ਕੀਤਾ ਜਾਵੇ, ਪਰ ਉਹਦੇ ਉਲਟ ਹੋਇਆ, ਮੋਦੀ ਸਾਹਿਬ ਨੇ ਉਹਨਾਂ ਨੂੰ ਟਿਕਟ ਦੇ ਕੇ ਨਵਾਜਿਆ।
ਇਹ ਦੇਖੋ, ਬਹੁਤ ਗੈਰ ਇਨਸਾਨੀ ਵਤੀਰਾ ਹੈ। ਕੋਈ ਪ੍ਰੋਟੈਸਟ ਕਰ ਰਿਹਾ ਜਾਂ ਕੋਈ ਐਸਾ, ਉਹਦੇ ਤੇ ਕਾਰ ਚੜਾ ਦੇਣੀ। ਪੁੱਤਾਂ ਦੇ ਮਰਨ ਦਾ ਦੁੱਖ ਉਹਨਾਂ ਨੂੰ ਪਤਾ ਜਿਨ੍ਹਾਂ ਨਾਲ ਇਹ ਬੀਤਦੀਆਂ। ਕਹਿੰਦੇ ਆਲਮਾ ਪੁੱਤਰ ਮੋਏ ਨਹੀਂ ਭੁੱਲਦੇ, ਭਾਵੇਂ ਹੋ ਕੇ ਮਰਨ ਫਕੀਰ। ਔਰ ਜਿਹੜੇ ਬੱਚੇ ਸ਼ਹੀਦ ਹੋਏ, ਉਹਨਾਂ ਦੇ ਨਾਲ ਉਹਨਾਂ ਦੇ ਮਾਪਿਆਂ ਦਾ ਹਾਲ ਦੇਖੋ। ਉਸ ਜੇ ਦਰਦ ਨੂੰ ਆਪਾਂ ਮਹਿਸੂਸ ਨਹੀਂ ਕਰਦੇ, ਆਪਾਂ ਡੰਗਰ ਆ। ਜਿਹੜੀ ਗਲਤ ਗੱਲ ਹੋਈ, ਉਹ ਗਲਤ ਹੀ ਹੈ, ਉਹ ਉੱਥੇ ਮੈਂ ਤੁਹਾਡੇ ਨਾਲ ਸਹਿਮਤ ਹਾਂ।
400 ਸਾਡਾ ਨੌਜਵਾਨ ਹੁਣ ਸ਼ੰਭੂ ਬਾਰਡਰ ਤੇ ਆਰਮੀ ਨੇ, ਹਰਿਆਣਾ ਪੁਲਿਸ ਨੇ ਚੁੱਕ ਕੇ ਲਿਜਾ ਕੇ ਕੁੱਟ-ਕੁੱਟ ਕੇ ਉਹਨਾਂ ਨੂੰ, ਕਿਸੇ ਦੀ ਅੱਖ ਚਲੇਗੀ, ਕਿਸੇ ਦੀ ਲੱਤ ਚਲੇਗੀ, ਕਿਸੇ ਦੀ ਬਾਂਹ ਚਲੇਗੀ। ਬਹੁਤ ਤਸ਼ੱਦਦ ਕੀਤਾ, ਸਾਡੇ ਟਰੈਕਟਰ ਭੰਨੇ ਗਏ। ਉਹ ਕਿਉਂ ਕੀਤਾ ਇਹ ਸਭ?
ਉਹ ਫਿਰ ਜਦੋਂ ਟੈਨਸ਼ਨ ਹੋ ਜਾਂਦੀ ਹੈ ਨਾ ਜੀ, ਟੈਨਸ਼ਨ ਦੇ ਵਿੱਚ ਕੀਤਾ, ਉਹਦੇ ਲਈ ਮੈਨੂੰ ਨਾ ਸਵਾਲ ਕਰੋ। ਇਹ ਸਵਾਲ ਮੈਨੂੰ ਕਰਨਾ ਨਹੀਂ ਬਣਦਾ। ਮੈਂ ਤਾਂ ਭਰਾਵੋ ਜਿੱਥੇ ਬੈਠਾ ਹੁੰਦਾ ਤੁਹਾਡੀ ਖੈਰ ਹੀ ਮਨਾਉਣਾ।
ਪਰ ਅਸੀਂ ਆਪਣੇ ਦੇਸ਼ ਵਿੱਚ ਹੀ ਸੀ ਸਰ।
ਮੈਂ ਦੋਗਲਾ ਨਹੀਂ ਗਾ, ਦੋਗਲਾ ਨਹੀਂ ਗਾ।
ਹਾਂਜੀ।
ਪਾਰਲੀਮੈਂਟ 'ਚ ਵੀ ਮੈਂ ਇਦਾਂ ਹੀ ਬੋਲਦਾ। ਤੁਸੀਂ ਦੇਖਿਓ, ਇਹ ਮੇਰਾ ਲਹਿਜਾ ਨਹੀਂ ਬਦਲਦਾ ਕਿ ਉੱਥੇ ਬਿਲਕੁਲ ਹੀ ਡਰ ਜਾਊਂਗਾ, ਇੱਥੇ ਇਦਾਂ ਬਣ ਜਾਊਂਗਾ। ਨਾ, ਨਾ, ਨਾ। ਉਸੇ ਸਕੇਲ ਤੋਂ ਆਪਣੇ ਘਰ ਬੋਲਣਾ, ਉਸੇ ਸਕੇਲ ਤੋਂ ਮੀਡੀਆ ਤੇ, ਉਸੇ ਸਕੇਲ ਤੋਂ ਪਾਰਲੀਮੈਂਟ। ਮੈਂ ਉਦੋਂ ਕਿਹਾ ਨਹੀਂ, ਮੈਂ ਕਿਹਾ ਜੀ ਜਦੋਂ ਕਾਨੂੰਨ ਬਣਾਉਣ ਲੱਗੇ ਸੀ, ਪਹਿਲੀ ਮੀਟਿੰਗ ਸੀ, ਉੱਥੇ ਮਿਨਿਸਟਰ ਬੈਠੇ ਸੀ, ਉਹ ਵੀਡੀਓ ਵਾਇਰਲ ਹੋਈ ਸੀ। ਮੈਂ ਕਿਹਾ ਜਦੋਂ ਬਣਾਉਣ ਲੱਗੇ ਸੀ ਜੀ, ਸਾਨੂੰ ਪੁੱਛ ਲੈਂਦੇ। ਆਹ ਜਿਹੜੇ ਤੁਹਾਡੇ ਖੈਰ ਖਵਾਹੀ ਦੀਆਂ ਜ਼ਮੀਨਾਂ ਦੇ ਮਾਲਕ ਹੈ, ਇਹਨਾਂ ਨੂੰ ਨਹੀਂ ਸੀ ਪਤਾ? ਕੋਈ ਸੰਗੀਤ ਦਾ ਬਿੱਲ ਬਣਾਓ, ਮੈਨੂੰ ਪੁੱਛੋ, ਮੈਂ ਗਵੱਈਆਂ ਲਈ ਕਹੂੰਗਾ ਇਹ ਗਵੱਈਆਂ ਲਈ ਠੀਕ ਹੈ ਜਾਂ ਗਲਤ ਆ। ਜੇ ਮੈਂ ਤੁਹਾਨੂੰ ਫੂਕ ਦੇਣ ਲਈ ਕਿ ਮੋਦੀ ਸਾਹਿਬ ਆਹ ਤਾਂ ਸਿੰਗਰਾਂ ਦੀ ਜ਼ਿੰਦਗੀ ਬਦਲ ਦਊਗਾ, ਇਹ ਜਿਹਾ ਬਿੱਲ ਤਾਂ ਕਿਸੇ ਰੱਬ ਨੇ ਵੀ ਨਹੀਂ ਬਣਾਉਣਾ। ਮੈਂ ਕਿਹਾ ਤੁਹਾਨੂੰ ਉਹਨਾਂ ਨੇ ਫੂਕ ਦਿੱਤੀ, ਤੁਸੀਂ ਓਕੇ ਕਰਤਾ, ਤੇ ਜੇ ਮੈਂ ਬਿੱਲ ਗਵੱਈਆਂ ਦੇ ਖਿਲਾਫ ਬਣਾਊਂਗਾ ਤੇ ਜਦੋਂ ਛਿੱਤਰ ਪੈਣਗੇ ਤਾਂ ਮੈਂ ਭੱਜ ਜਾਊਂਗਾ ਵੀ ਗਵੱਈਓ ਨਾ, ਫਿਰ ਗਵੱਈਆਂ ਨੇ ਮੈਨੂੰ ਮੰਨਣਾ, ਨਾ ਤੁਸੀਂ ਮੰਨਣਾ, ਤੁਹਾਡੇ ਨਾਲ ਇਹ ਹੋਈ ਜੋ। ਹੁਣ ਅਸੀਂ ਨਹੀਂ ਸਮਝਾਉਣ ਜਾਣਾ। ਮੈਂ ਕਿਹਾ ਮੈਂ ਨਹੀਂ ਕੋਈ ਨਾ ਪੰਫਲੇਟ ਵੰਡਦਾ ਹੁੰਦਾ, ਨਾ ਮੈਂ ਵੰਡਿਆ, ਨਾ ਮੈਂ ਕਿਸਾਨ ਦੇ ਖਿਲਾਫ ਇੱਕ ਵਾਰੀ ਮੈਂ ਉਧਰ ਵੀ ਕਿਹਾ ਸੀ ਜਦੋਂ ਭੀੜ, ਮੈਂ ਕਿਹਾ ਮੇਰੀ ਉਧਰ ਜ਼ੁਬਾਨ ਦੱਬੀ, ਮੈਂ ਕਿਹਾ ਮੇਰੀ ਜੀਭ ਵੱਢ ਦਿਓ, ਇੱਕ ਲਫ਼ਜ਼ YouTube ਤੋਂ ਕੱਢ ਦਿਓ ਕਿ ਮੈਂ ਕਿਸਾਨ ਦੇ ਖਿਲਾਫ, ਕਿਸਾਨੀ ਦੇ ਖਿਲਾਫ, ਪੰਜਾਬ ਦੇ ਖਿਲਾਫ, ਪੰਜਾਬੀਅਤ ਦੇ ਖਿਲਾਫ ਕਦੀ ਜ਼ਿੰਦਗੀ 'ਚ, ਜਦੋਂ ਦਾ ਮੈਂ ਐਮਪੀ ਬਣਿਆ, ਹੁਣ ਵੀ ਹੈਗਾ ਜੇ ਐਮਪੀ ਜਿੰਨੀ ਦੇਰ ਨਵੀਂ ਸਰਕਾਰ ਨਹੀਂ ਬਣਦੀ, ਤੇ ਜੇ ਮੇਰੇ ਮੂੰਹੋਂ ਕੋਈ ਕਢਾ ਲਵੇ, ਚਾਹੇ ਮੈਨੂੰ ਵਜ਼ੀਰੀਆਂ ਦੇ ਦਿਓ, ਚਾਹੇ ਮੇਰੀ ਟਿਕਟ ਕੈਂਸਲ ਕਰ ਦਿਓ, ਚਾਹੇ ਟਿਕਟ ਦੇ ਦਿਓ, ਮੈਂ ਨਹੀਂ ਆਪਣੇ ਲੋਕਾਂ ਦੇ ਖਿਲਾਫ ਕਦੀ ਬੋਲਿਆ। ਤੇ ਮੈਨੂੰ ਉਸ ਇੱਕੋ ਰੱਸੇ ਨਾ ਧਰੋ। ਹਾਂ, ਮੈਂ ਉਸ ਜਮਾਤ 'ਚ ਬੈਠਾ, ਇਹ ਮੈਂ ਮੰਨਦਾ। ਤੇ ਜਿਹੜੀ ਗੁਰੂਆਂ ਵਾਲੀ ਜਮਾਤ ਸੀਗੀ ਪਹਿਲਾਂ, ਅੰਮ੍ਰਿਤਧਾਰੀਆਂ ਦੀ ਜਮਾਤ 'ਚ ਜਥੇਦਾਰ ਬਣਿਆ, ਉੱਥੇ ਕਿਹੜੇ ਮੇਰੇ ਨਾਲ ਘੱਟ ਕੀਤੀ? ਉਹ ਮੇਰਾ ਸਾਰਾ ਕੁਝ ਵਿਕਾਤਾ। ਉਹ ਕਿੱਥੇ ਗੱਡੀਆਂ, ਕਾਰਾਂ, ਕੋਠੀਆਂ ਦਾ ਮਾਲਕ ਸੀ, ਸੜਕ ਤੇ ਆ ਗਿਆ ਸੀ। ਉਹ ਪਾਰਟੀ ਨੇ ਵੀ ਮੇਰੇ ਨਾਲ ਇਦਾਂ ਕੀਤਾ। ਫਿਰ ਕਾਂਗਰਸ ਨੇ ਆਖੇ ਤੈਨੂੰ ਰਾਜ ਸਭਾ ਦਿੰਦੇ, ਜਿਉਂ ਮੈਂ ਲੱਗਾ ਕੰਪੇਨ ਕਰਨ, 2 ਦਿਨ ਪਹਿਲਾਂ ਉਹਨਾਂ ਨੇ ਕੈਂਸਲ ਕਰਤੀ। ਤੇ ਫੇਰ ਹੁਣ ਮਰਦੀ ਨੇ ਅੱਕ ਚੱਬਿਆ, ਨਹੀਂ ਮੈਂ ਹਾਰ ਕੇ ਜੇਠ ਨਾਲ ਲਾਈਆਂ।
ਦਿੱਲੀ ਅੰਦੋਲਨ ਵੇਲੇ ਤਕਰੀਬਨ 750 ਦੇ ਕਰੀਬ ਕਿਸਾਨਾਂ ਦੇ ਉੱਪਰ ਪਰਚੇ ਦਰਜ ਕੀਤੇ ਗਏ, ਜੋ ਅੱਜ ਵੀ ਚੱਲ ਰਹੇ ਆ। ਉਹ ਕਿਉਂ ਨਹੀਂ ਵਾਪਸ ਜਾਂ ਕੈਂਸਲ ਕਿਉਂ ਨਹੀਂ ਕੀਤੇ ਗਏ?
ਉਹਦੇ ਲਈ ਜੇ ਮੇਰੀ ਡਿਊਟੀ ਲਾਓਗੇ, ਫਿਰ ਮੇਰੇ ਤੇ ਯਕੀਨ ਜ਼ਰੂਰ ਕਰਿਓ। ਮੈਂ ਤੁਹਾਡਾ, ਜੇ ਮੈਂ ਗੱਲ ਇਦਾਂ ਹੀ ਨਾ ਕਰਾਂ ਉਹਦੇ ਨਾਲ ਜਾ ਕੇ, ਫਿਰ ਤੁਸੀਂ ਸਿਰ ਕਲਮ ਕਰ ਦਿਓ ਮੇਰਾ। ਮੈਂ ਇਦਾਂ ਹੀ ਤੁਹਾਡੀ ਗੱਲ ਪਹੁੰਚਾ ਸਕਦਾ, ਮੈਂ ਹੀ ਤੁਹਾਡਾ ਵੀਰ ਪਹੁੰਚਾ ਸਕਦਾ। ਜਿਹਨੂੰ ਵਜ਼ੀਰੀਆਂ ਦਾ ਲਾਲਚ ਹੈ ਜਾਂ ਟਿਕਟਾਂ ਦਾ ਲਾਲਚ ਹੈ, ਉਹ ਨਹੀਂ ਪਹੁੰਚਾ ਸਕਦਾ। ਜੇ ਮੈਂ ਇਲੈਕਸ਼ਨ ਹੀ ਜਿੱਤਣਾ ਹੋਵੇ, ਮੈਂ ਇਦਾਂ ਨਾ ਫਿਰਾਂ, ਫਿਰ ਮੈਂ ਬੜਾ ਕੁਝ ਕਰਾਂ।
ਕਾਰਪੋਰੇਟ ਘਰਾਣਿਆਂ ਦਾ ਕਰਜ਼ਾ ਮਾਫ ਕੀਤਾ ਆ ਹਜ਼ਾਰਾਂ ਕਰੋੜ ਰੁਪਈਆ, ਕਿਸਾਨਾਂ ਦਾ ਕਿਉਂ ਨਹੀਂ?
ਕਿਸਾਨਾਂ ਦਾ ਵੀ ਹੋਣਾ ਚਾਹੀਦਾ। ਵੈਸੇ ਉਹ ਤੁਹਾਡੇ ਖਾਤੇ 'ਚ ਕਹਿੰਦੇ ਭੇਜਦੇ ਆ? ਕਿੰਨੇ ਪੈਸੇ ਭੇਜਦੇ?
2000 ਰੁਪਏ।
2000 ਰੁਪਈਆ, ਉਹ ਤਾਂ ਕੋਈ ਐਡਾ
ਅੱਛਾ।
ਹਾਂਜੀ।
ਠੀਕ ਹੈ।
6000 ਰੁਪਏ ਸਾਲ ਦਾ ਆਉਂਦਾ ਜੀ ਉਹ ਖਾਤੇ 'ਚ ਜਿਹੜਾ।
ਜੋ ਪਾਲਿਸੀਆਂ ਕਿਸਾਨਾਂ
ਉਹ ਬਹੁਤ ਘੱਟ ਨੇ ਜਿਨ੍ਹਾਂ ਦੇ ਖਾਤਿਆਂ 'ਚ ਆਉਂਦਾ ਉਹ। ਹਰ ਇੱਕ ਦੇ ਨਹੀਂ ਆ ਰਿਹਾ ਉਹ, ਹਰ ਇੱਕ ਕਿਸਾਨ ਦੇ ਨਹੀਂ ਆਉਂਦਾ।
ਠੀਕ ਹੈ।
ਹਾਂਜੀ। ਜਿਹੜਾ ਬਿਜਲੀ ਬਿੱਲ 2020 ਸੀਗਾ, ਉਹ ਪਿਛਲੇ ਦਰਵਾਜ਼ੇ ਰਾਹੀਂ ਲਾਗੂ ਕੀਤਾ ਜਾ ਰਿਹਾ, ਜਿਹਦੇ ਵਿੱਚ ਕਿ ਹੁਣ ਚਿੱਪ ਵਾਲੇ ਮੀਟਰ ਵੀ ਆਉਂਦੇ ਨੇ, ਉਹ ਪਿੰਡ-ਪਿੰਡ ਲਗਾਏ ਜਾ ਰਹੇ ਨੇ। ਉਦੋਂ ਤਿੰਨ ਬਿੱਲਾਂ ਦੇ ਨਾਲ ਇਹ ਵੀ ਕਿਹਾ ਗਿਆ ਸੀ ਕਿ ਇਹ ਵੀ ਅਸੀਂ ਰੱਦ ਕਰਾਂਗੇ, ਉਹ ਕਿਉਂ ਨਹੀਂ ਕੀਤਾ ਗਿਆ?
ਜਿੱਥੇ ਕਿਤੇ ਜ਼ਿਆਦਤੀ ਹੋਈ ਹੈ, ਉਹ ਤੁਸੀਂ ਮੈਨੂੰ ਲਿਖ ਕੇ ਦੇ ਦੇਣਾ। ਤੁਸੀਂ ਦੋ ਚਾਰ ਬੰਦੇ ਮੇਰੇ ਨਾਲ ਚੱਲ ਜਾਣੇ। ਮੈਂ ਇੰਨਾ ਜ਼ਰੂਰ ਕਰ ਸਕਦਾ, ਜਿੰਨਾ ਤੁਹਾਨੂੰ ਉਲਾਮਾ ਹੈ, ਉਹਦੇ ਸਾਹਮਣੇ ਲਿਜਾ ਕੇ ਬਿਠਾ ਦਾਂ। ਇੰਨੀ ਜੋਗਾ ਮੈਂ ਅਜੇ ਨਹੀਂ ਹੋਇਆ ਕਿ ਮੈਂ ਉਸ ਨੂੰ ਕਾਨੂੰਨ ਬਣਾ ਲਵਾਂ ਜਾਂ ਢਾਹ ਦੇਵਾਂ।
ਉਹ ਪਾਵਰ ਦੇ ਤੁਸੀਂ ਹਿੱਸਾ ਹੋ।
ਪਾਵਰ ਦਾ ਮੈਂ ਹਿੱਸਾ ਹਾਂ, ਪਰ ਉਹਦੇ ਵਿੱਚ ਨਹੀਂ, ਨਾਲ ਲੈ ਕੇ ਜਾਵਾਂਗਾ ਮੈਂ।
ਸੁਪਰੀਮੋ ਆ ਪਾਵਰ।
ਪਾਵਰ ਦਾ ਹਿੱਸਾ ਤਦੇ ਮੈਂ ਫਟਾਫਟ ਲਿਜਾ ਸਕਦਾ।
ਇਹਦੇ ਵਿੱਚ ਹੀ ਸਾਰੇ ਦੇ ਦਿੱਤੇ।
ਹਾਂਜੀ।
ਇਹਦੇ ਵਿੱਚ ਸਾਰੇ ਹੀ ਦੇ ਦਿੱਤੇ ਆ।
ਹਾਂਜੀ, ਠੀਕ ਹੈ ਜੀ।
ਜਦੋਂ ਵੀ ਕੋਈ ਕਾਨੂੰਨ ਬਣਾਉਣੇ, ਕਿਸਾਨਾਂ ਨੂੰ ਵਿੱਚ ਕਿਉਂ ਨਹੀਂ ਲਿਆ ਜਾਂਦਾ?
ਉਹਨਾਂ ਨੇ ਇਹ ਸੋਚ ਲਿਆ ਕਿ ਆ ਜਿਹੜੇ ਹਜ਼ਾਰਾਂ ਏਕੜ ਵੀ ਆ ਇਹਨਾਂ ਦੇ, ਵਜ਼ੀਰ ਵੀ ਬਣੇ, ਸੀਐਮ ਵੀ ਆ, ਇਹ ਕਿਸਾਨ ਹੀ ਆ। ਉਹ
ਕਿਸਾਨ ਬਹੁਤ
ਅੱਛਾ ਸੁਣੋ, ਪੰਜਾਬੀਆਂ ਦੀ ਨਹੀਂ ਮੈਂ ਕੱਲਿਆਂ ਦੀ ਗੱਲ ਕਰਦਾ, ਯੂਪੀ ਦੇ ਕਿਸਾਨ ਵੀ ਵਜ਼ੀਰ ਆ, ਸੀਐਮ ਵੀ ਆ ਕਈ ਸਟੇਟਾਂ ਦੇ। ਜੇ ਗਿਣੋਗੇ ਤੇ ਸਭ ਤੋਂ ਜ਼ਿਆਦਾ ਉਹੋ ਹੀ ਆ ਜਿਹੜੇ ਜ਼ਿਮੀਂਦਾਰ ਆ। ਮੈਂ ਗਰੀਬ ਗੁਰਬਿਆਂ ਚੋਂ ਤਾਂ ਮੈਂ ਇਕੱਲਾ ਹੀ ਆ ਹਿੰਦੁਸਤਾਨ 'ਚ। ਆ ਜਿਹੜੀ ਮੇਰੀ ਕਾਸਟ ਹੈ ਨਾ, ਇਹ 'ਚੋਂ ਕੋਈ ਬਣਿਆ ਨਹੀਂ। ਬੂਟਾ ਸਿੰਘ ਖਰੇ ਪਹਿਲਾਂ ਸਦੀਆਂ 'ਚ ਬਣਿਆ ਸੀ, ਆ ਤੁਹਾਡਾ ਭਰਾ ਵਾ। ਤੇ ਬਾਕੀ ਉਹੋ ਹੀ ਕਾਸਟਾਂ ਜਿਹੜੇ ਜਿਨ੍ਹਾਂ ਦੀਆਂ ਜ਼ਮੀਨਾਂ ਆ, ਉਦੋਂ ਸੰਘੀ ਘੁੱਟ ਦੇਣੇ ਇਹ ਕਿ ਆ ਸਾਨੂੰ ਮਾਰਨ ਲੱਗਾ। ਉਹ ਤੁਸੀਂ ਆਪ ਜ਼ਮੀਨਾਂ ਨੂੰ ਸਮਝਦੇ। ਹਾਂ, ਗਾਣਿਆਂ ਗਵੱਈਆਂ ਦੇ ਖਿਲਾਫ ਬਿੱਲ ਬਣੇ, ਮੈਂ ਤਾਂ ਉੱਥੇ ਛੱਡ ਦਊਂਗਾ। ਮੈਂ ਕਿਹਾ ਨੋ, ਇਹ ਮੇਰੀ ਬਰਾਦਰੀ ਦੇ ਖਿਲਾਫ। ਇਸ ਤਰ੍ਹਾਂ ਬ੍ਰਦਰ ਹੌਲੀ ਹੌਲੀ ਮੈਂ ਖੇਤੀਬਾੜੀ ਜਾਂ ਕਿਸਾਨਾਂ ਦੇ ਹੱਕ 'ਚ ਤੇ ਮੈਂ ਤਾਂ ਬੋਲਦਾ ਕਿ ਆਪਣਾ ਰਿਸ਼ਤਾ ਬੜਾ ਗਹਿਰਾ ਆ। ਮੈਂ ਕੰਮ ਕਰਦਾ ਹੁੰਦਾ ਸੀ, ਮੇਰੇ ਫਾਦਰ ਸਾਹਿਬ, ਮੇਰੇ ਪਿਤਾ ਜੀ ਅਰਜਨ ਸਿੰਘ, ਸ਼ਫੀਪੁਰ ਕਿਹੜਾ ਦੂਰ ਹੈ, ਪੁੱਛ ਲਿਓ। ਅਸੀਂ ਉੱਥੇ ਤੁਹਾਡੇ ਲਈ ਕੰਮ ਕਰਦੇ ਰਹੇ ਹਾਂ, ਜੱਦੀ ਪੁਸ਼ਤੀ, ਰੌਲਾ ਕੋਈ ਨਹੀਂ। ਮੈਂ ਉਹ ਅਹਿਸਾਨ ਫਰਾਮੋਸ਼ ਆਦਮੀ ਨਹੀਂਗਾ ਕਿ ਅੱਜ ਐਮਪੀ ਬਣ ਗਿਆ ਮੈਂ ਤੁਹਾਡੇ ਖਿਲਾਫ ਹੋ ਜਾਂ। ਦੁੱਕੀ ਦੁੱਕੀ ਦੇ ਬੰਦੇ ਦਿੱਲੀ ਬਣ ਕੇ ਆਪਣੇ ਲੋਕਾਂ ਦੇ ਖਿਲਾਫ ਬੋਲਣ ਲੱਗ ਪੈਂਦੇ। ਮੈਂ ਨਹੀਂ ਜੋ ਬੋਲਣਾ, ਭਾਵੇਂ ਮੈਨੂੰ ਕੁਝ ਮਿਲੇ ਤੇ ਭਾਵੇਂ ਨਾ ਮਿਲੇ।
ਤੁਸੀਂ ਕਿਸਾਨਾਂ ਨਾਲ ਗੱਲ ਕਰਨ ਤੋਂ ਕਿਉਂ ਭੱਜ ਰਹੇ ਹੋ? ਕਿੰਨੇ ਦਿਨ ਹੋ ਗਏ ਆ ਕਿਸਾਨ ਮਗਰ ਮਗਰ, ਤੁਸੀਂ ਅੱਗੇ ਅੱਗੇ, ਕਿਸਾਨ ਮਗਰ ਮਗਰ। ਅੱਜ ਵੀ ਤੁਸੀਂ ਖੜ ਕੇ ਗੱਲ ਕਰ ਰਹੇ ਹੋ, ਅਸੀਂ ਕੋਈ ਗਲਤ ਸ਼ਬਦਾਵਲੀ ਵਰਤੀ?
ਗੱਲ ਸੁਣੋ ਭਰਾ ਮੇਰਿਆ, ਬੰਦਾ ਡਰੇ ਰੱਬ ਕੋਲੋਂ, ਰੱਬ ਡਰੇ ਜੱਟਾਂ ਕੋਲੋਂ। ਜੱਟ ਇਕੱਲੇ ਪਟਵਾਰੀ ਤੋਂ ਡਰਦੇ, ਹੰਸਰਾਜ ਤੋਂ ਨਹੀਂ ਡਰਦੇ। ਮੇਰੀ ਗੱਲ ਸੁਣ ਲਓ, ਜੇ ਤੁਸੀਂ ਐਦਾਂ ਅੱਗੇ ਆ ਜਾਂਦੇ ਤਾਂ ਗੱਲ ਹੀ ਨਹੀਂ ਸੀ ਵਧਣੀ।
ਨਹੀਂ, ਅਸੀਂ ਤੇ ਧਰਮਕੋਟ ਵੀ ਜਾਇਆ ਸੀ।
ਨਹੀਂ, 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 ਨਹੀਂ। ਮੈਂ ਕਿਹਾ ਸੀ ਉੱਥੇ ਫਰੀਦਕੋਟ, ਮੈਂ ਕਿਹਾ ਪੰਜ ਬੰਦੇ ਆ ਜਾਓ, ਗਨਮੈਨਾਂ ਤੋਂ ਬਿਨਾਂ ਮੈਂ ਬੈਠੂੰਗਾ, ਮੈਂ ਇਕੱਲਾ ਹੀ ਹੂੰ, ਤੁਸੀਂ ਪੰਜ ਆ ਜਾਓ। ਤੇ ਉੱਥੇ ਡਾਂਗਾਂ ਡੂੰਗੇ ਵਾਹਵਾ ਤੁਸੀਂ ਵਰ੍ਹਾਉਣ ਲੱਗ ਪਏ। ਤੁਹਾਨੂੰ ਪਤਾ ਉਹ ਜਿਹੜੀ ਸ਼ੀਸ਼ੇ ਤੇ ਵੱਜਦੀ, ਉਹ ਮੈਨੂੰ ਲੱਗਦਾ ਮੇਰੇ ਮੌਰਾਂ ਤੇ ਵੱਜ ਰਹੀ ਹੈ।
ਨਹੀਂ, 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 ਸਾਡੇ 'ਚ ਕੋਈ ਵੀ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ।
ਵੀਡੀਓ ਦੇਖ ਲਓ, ਵੀਡੀਓ। ਧੱਫੇ ਮਾਰ ਰਹੇ ਸੀ।
ਨਹੀਂ, ਜੇ ਤੁਸੀਂ ਦੇਖੋ, ਅੱਜ ਅਸੀਂ ਤੁਹਾਡੇ ਕੋਲ ਆਏ ਸਰ।
ਮੈਂ ਕੋਈ ਬ੍ਰਦਰ ਕੋਈ ਗਿਰਦਾਵਰ ਤਾਂ ਹੈ ਨਹੀਂ, ਦਾਰਾ ਸੌ ਤਾਂ ਹੈ ਨਹੀਂਗਾ ਨਾ, ਮੈਂ ਉਹ ਜੀਦਾਰ ਆ ਜਿਹੜੇ ਪਹਿਲੇ ਹੁੰਦੇ ਸੀ ਜੱਗੇ ਜੁੱਗੇ ਹੋਣੀ। ਮੈਂ ਤਾਂ ਵਿਚਾਰਾ ਸ਼ਰਰੇ ਦਾ ਜਾਨਵਰ ਹਾਂ।
ਨਹੀਂ, ਠੀਕ ਹੈ, ਅੱਜ ਵੀ ਤੁਹਾਡੇ ਕੋਲ ਆਏ ਅਸੀਂ।
ਡਰ ਜਾਂਦਾ ਮੈਂ ਤੁਹਾਡੀਆਂ ਨਹਿਰੀਆਂ ਜਿਹੀਆਂ ਅੱਖਾਂ ਦੇਖ ਕੇ, ਮੈਂ ਕਿਹਾ ਚਲੋ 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 ਚੱਲੀਏ।
ਨਹੀਂ, ਕਿਸਾਨ ਇਦਾਂ ਦੇ ਨਹੀਂ ਜਿੱਦਾਂ ਤਸਵੀਰ ਤੁਹਾਡੇ ਸਾਹਮਣੇ
ਜੋ ਮੇਰੇ ਕੋਲ ਹੁੰਦਾ ਮੈਂ ਨਹੀਂ, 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 ਮੈਂ ਹਸਾਉਣਾ ਹੈ ਤੁਹਾਨੂੰ। ਮੇਰੇ ਤੋਂ ਜ਼ਿਆਦਾ ਕੌਣ ਕਿਸਾਨਾਂ ਨੂੰ ਸਮਝਦਾ? ਮੇਰਾ ਧਰਮ ਦਾ ਭਾਈ ਸਤਨਾਮ ਸਿੰਘ ਗਿੱਲ, ਜਿਹਨੇ ਮੇਰਾ ਪਹਿਲਾ ਰਿਕਾਰਡ ਬਣਾਇਆ। ਮੇਰੇ ਵਰਗੇ ਗਾਣੇ ਉਦੋਂ ਚੱਲਦੇ ਹੀ ਨਹੀਂ ਸੀ। ਮੈਨੂੰ ਕਹਿੰਦੇ ਲੁਧਿਆਣੇ ਉੱਥੇ ਚੁਬਾਰਾ ਪਾ ਲਾ ਤੇ ਇੱਕ ਬੀਬੀ ਜੀ ਨਾਲ ਸੈੱਟ ਬਣਾ, ਦੋ ਗਾਣੇ ਗਾਇਆ ਕਰ ਜੇ ਰੋਟੀ ਖਾਣੀ। ਮੈਂ ਕਿਹਾ ਭੁੱਖਾ ਰਹਿ ਲੂੰ, ਗਾਉਣਾ ਮੈਂ ਇਕੱਲੇ ਨੇ ਆ। ਫੇਰ ਮੇਰਾ ਰਿਕਾਰਡ ਬਣਾ ਲਿਆ HMV ਨੇ, ਰਿਲੀਜ਼ ਨਹੀਂ ਸੀ ਕਰਦੇ। ਉਹ ਜੱਟਾਂ ਦਾ ਮੁੰਡਾ ਸਤਨਾਮ ਸਿੰਘ ਗਿੱਲ ਗਿਆ, ਕਹਿੰਦਾ ਓਏ ਇਹ ਦੋਸਤ ਆ ਮੇਰਾ, ਬਲੈਂਕ ਚੈੱਕ ਮੈਂ ਦੇ ਰਿਹਾ ਕੰਪਨੀ ਨੂੰ, ਫਟਾਫਟ ਰਿਲੀਜ਼ ਕਰੋ। ਜਿਹੜਾ ਪਹਿਲਾ ਰਿਕਾਰਡ ਆਇਆ ਉਹਦੇ ਪਿੱਛੇ ਦੇਖਿਓ ਕੋਲੈਬੋਰੇਸ਼ਨ ਵਿਦ ਗਿੱਲ ਕੋ। ਉਹ ਯਾਰ ਮੈਨੂੰ ਪਤਾ ਸਾਰਾ, ਮੈਂ ਤਾਂ ਤੁਹਾਨੂੰ ਹਸਾਉਂਦਾ ਰਹਿਣਾ ਕਿ ਥੋੜਾ ਜਿਹਾ ਨਰਮ ਹੋਵੋ। ਜਿੱਥੇ ਮੈਨੂੰ ਬੁਲਾਓਗੇ, ਜਿੱਥੇ ਬੁਲਾਓਗੇ ਮੈਂ ਹਾਜ਼ਰ ਹਾਂ। ਐਦਾਂ ਪਰ ਐ ਸ਼ਕਲ ਚ ਆਓ।
ਸਾਡਾ ਇਹ ਸਵਾਲਨਾਮਾ, ਇਹਨੂੰ ਰੱਖ ਕੇ ਤੁਸੀਂ ਪੜ੍ਹਿਓ ਜੀ ਧਿਆਨ ਨਾਲ, ਜਿਹੜੀਆਂ ਕੋਈ ਸਾਡੀਆਂ ਰਹਿ ਗਈਆਂ ਮੰਗਾਂ ਉਹਨਾਂ ਤੇ ਗੌਰ ਕਰਿਓ।
ਇਹ ਸੇਮ?
ਬਿਲਕੁਲ ਸੇਮ ਹੈ ਸਰ।
ਹਾਂਜੀ, ਠੀਕ। ਤੇ ਤੁਸੀਂ ਇੱਕ ਸੁਨੇਹਾ ਦੇ ਦਿਓ, ਤੁਸੀਂ ਕੋਈ ਜਦੋਂ ਅਸੀਂ ਬੁਲਾਵਾਂਗੇ ਉਹ ਆਏਗਾ ਤੇ ਉਹਨੂੰ ਥੋੜਾ ਜਿਹਾ
ਅਸੀਂ ਸਰ ਇੱਕ ਗੱਲ ਚਾਹੁੰਦੇ ਹਾਂ ਕਿ ਜਿੱਦਾਂ ਮੋਗੇ ਦੇ ਵਿੱਚ ਤੁਸੀਂ ਆਉਣੇ ਆ।
ਇੱਕ ਅਪੀਲ ਤੇ ਕਰ ਦਿਓ ਕਿ ਕਿਸੇ ਨਾ ਕਿਸੇ ਤੇ ਤੇ ਯਕੀਨ ਕਰਨਾ ਹੀ ਪਊਗਾ।
ਜੀ।
ਮੈਂ ਜੋ ਸਹੁੰ ਗੁਰੂ ਦੀ ਕਹਿ ਕੇ ਕਹਿਣਾ ਕਿ ਮੈਂ ਧੋਖਾ ਨਹੀਂ ਕਰਾਂਗਾ ਪੰਜਾਬ ਨਾਲ, ਇੱਕ ਬੰਦਾ ਨਹੀਂ ਤੁਸੀਂ ਜਿਤਾ ਸਕਦੇ।
ਜੇ ਮੈਂ ਇੱਥੋਂ ਹਿੱਲ ਜਾਵਾਂ, ਤੁਹਾਡੀਆਂ ਗੱਲਾਂ ਨਾ ਕਰਾਂ, ਉਦੋਂ ਛਿੱਤਰ ਮਾਰ ਕੇ ਭਜਾ ਦਿਓ। ਤੁਸੀਂ ਤਾਂ ਕਿਸੇ ਨੂੰ ਵੀ ਭਜਾ ਸਕਦੇ ਹੋ, ਮੈਨੂੰ ਪਤਾ, ਤੇ ਮੈਂ ਵੀ ਭੱਜ ਜਾਊਂਗਾ। ਮੈਂ ਭੱਜਣ ਵਾਲਾ ਹੈ ਹੀ ਨਹੀਂ, ਨਾ ਡਰਪੋਕ ਨਹੀਂ ਗਾ ਮੈਂ, ਉਹ ਟਕਰਾਓ ਤੋਂ ਮੈਂ ਡਰਦਾ ਬਹੁਤ ਹੈ।
ਤਾਂ ਹੰਸ ਜੀ, ਕਿਸ ਤਰੀਕੇ ਦਾ ਰਿਹਾ ਅੱਜ ਪੂਰਾ ਜੀ? ਕਿਸਾਨ ਤੁਹਾਡੇ ਕੋਲ ਚੱਲ ਕੇ ਪਹਿਲਾਂ ਲਗਾਤਾਰ ਵਿਰੋਧ ਆਇਆ।
ਮੈਂ ਕਹਿੰਦਾ ਸ਼ੁਕਰ ਹੈ ਤੇਰਾ ਬਾਜਾਂ ਵਾਲਾ ਬਾਪੂ, ਐਸ ਸ਼ਕਲ 'ਚ ਕਿਤੇ ਪਹਿਲਾਂ ਹੀ ਗੱਲ ਹੋ ਜਾਂਦੀ ਤੇ।
ਮਿਹਨਤ ਰਾਜ ਮਿਹਨਤ ਤੋਂ ਹੁਣ ਥੋੜਾ ਲੱਗਦਾ ਕਿ ਹੰਸ ਵੱਲ ਵਧ ਰਹੇ ਹੋ?
ਨਹੀਂ, ਮਿੰਤ ਰਾਜ ਮਿੰਤ ਤਾਂ ਉਹ ਕਿਸੇ ਹੋਰ ਸੈਂਸ ਵਿੱਚ ਮੈਂ ਕਿਹਾ ਸੀ, ਉਹ ਕੋਈ ਪੁਰਾਣੀਆਂ ਰੀਲਾਂ ਕੱਢ ਲੈਂਦੇ ਆ।
ਹੂੰ ਹੂੰ
ਉਹਦਾ ਮਤਲਬ ਇਹ ਸੀਗਾ ਕਿ ਇੱਕ ਬੰਦਾ ਐਡਾ ਨਾਮੀ ਗ੍ਰਾਮੀ ਆ ਤੇ ਉਹ ਜਦੋਂ ਸਿਆਸਤ ਵਿੱਚ ਆ ਜਾਂਦਾ, ਉਹਦੀ ਹਾਲਤ ਇੰਨੀ ਖਸਤਾ ਹੋ ਜਾਂਦੀ ਹੈ, ਜਿਵੇਂ ਆਟਾ ਨਹੀਂ ਮੰਗਦੇ ਜਗ੍ਹਾ ਜਗ੍ਹਾ ਗਜ਼ਾ ਕਰਦੇ, ਇਸ ਤਰ੍ਹਾਂ ਉਹਨੂੰ ਵੋਟਾਂ ਮੰਗਣੀਆਂ ਪੈਂਦੀਆਂ।
ਹੂੰ ਜੀ।
ਕਿੱਥੇ ਦੋ ਦੋ ਮਹੀਨੇ ਲੋਕੀ ਤਰਸਦੇ ਹੁੰਦੇ ਆ ਤੁਹਾਨੂੰ ਦੇਖਣ ਲਈ।
ਤੁਸੀਂ ਅੱਜ ਕਿਸਾਨਾਂ ਦੀਆਂ ਮੰਗਾਂ ਵੀ ਸੁਣੀਆਂ ਔਰ ਜੋ ਸਵਾਲਨਾਮਾ ਉਹ ਵੀ ਦੇਖਿਆ, ਪਰ ਪਿਛਲੇ ਦਿਨੀ ਚੰਡੀਗੜ੍ਹ ਦੇ ਵਿੱਚ ਮੀਟਿੰਗ ਬੁਲਾਈ ਗਈ ਸੀ ਕਿਸਾਨਾਂ ਕੋਲੋਂ, ਸਾਰੇ ਤਮਾਮ ਆਗੂ ਤੁਹਾਡੇ ਬੀਜੇਪੀ ਦੇ ਸੱਦੇ ਗਏ ਸੀ, ਉੱਥੇ ਗੈਰ ਹਾਜ਼ਰ ਰਹੇ। ਕਾਰਨ ਕੀ ਲੱਗਦਾ ਕਿ ਕਿਸਾਨਾਂ ਦੇ ਮੱਥੇ ਨਹੀਂ ਲੱਗ ਰਹੇ ਜਾਂ ਕੋਈ ਹੋਰ ਲੱਗਦਾ ਕਿ ਕਿਸਾਨਾਂ ਤੋਂ ਡਰ ਹੈ?
ਨਹੀਂ, ਮੈਨੂੰ ਕਹਿੰਦੇ ਮੈਂ ਭੱਜੇ ਨੇ ਆ ਜਾਣਾ ਸੀ, ਮੈਂ ਹੁਣ ਠੇਕਾ ਲਿਆ ਕੇ ਮੈਂ ਤਾਂ ਕਹਿੰਦਾ ਹੁੰਦਾ, ਜੇ ਭਾਈਆਂ ਹੱਥੋਂ ਮੈਂ ਮਰਾਂ, ਖੁੱਲ ਜਾਣ ਬਹਿਸ਼ਤਾਂ ਦੇ ਰਾਹ। ਮੇਰੇ ਹਿੱਸੇ
ਅਜੇ ਮਿਸ਼ਰਾ ਟਹਿਣੀ ਨੂੰ ਕਦੇ ਮਿਲਣ ਦਾ ਮੌਕਾ ਮਿਲਿਆ ਜੀ? ਕਦੇ ਉਹਨਾਂ ਨੂੰ ਉਲਾਂਭਾ ਦਿੱਤਾ ਅਜੇ ਮਿਸ਼ਰਾ ਟਹਿਣੀ ਨੂੰ, ਜਿਨ੍ਹਾਂ ਤੇ ਇਲਜ਼ਾਮ ਕਿਸਾਨਾਂ ਦਾ ਸਭ ਤੋਂ ਵੱਧ ਰੋਸ ਇਸ ਵੇਲੇ ਅਜੇ ਮਿਸ਼ਰਾ ਟਹਿਣੀ ਤੇ ਹੈ ਕਿ ਤੁਸੀਂ ਇਹ ਉਸ ਤੇ ਲਖੀਮਪੁਰ ਖੀਰੀ ਦੇ ਵਿੱਚ ਗਲਤ ਕੀਤਾ?
ਨਹੀਂ, ਇਹਦੇ ਵਿੱਚ ਮੈਂ ਅਣਜਾਣ ਨਹੀਂ ਬਣ ਸਕਦਾ, ਇਹ ਤਾਂ ਬੱਚੇ ਬੱਚੇ ਨੂੰ ਪਤਾ, ਹੁਣ ਜ਼ੁਲਮ ਤਾਂ ਹੋਇਆ।
ਕਦੇ ਮਿਲੇ ਲੋਕ ਸਭਾ ਦੇ ਵਿੱਚ ਆਹਮੋ ਸਾਹਮਣੇ ਹੋਏ ਕਦੇ ਉਹਨਾਂ ਨੂੰ ਕਿਹਾ ਕਿ?
ਨਹੀਂ, ਉਹ ਨਹੀਂ ਆਇਆ ਲੋਕ ਸਭਾ 'ਚ। ਹਾਂ, ਉਹ ਨਹੀਂ ਆਇਆ। ਉਹਦਾ ਉਹ ਮੁੰਡੇ ਦਾ ਤੁਸੀਂ ਨਾਂ ਰਿਹਾ, ਉਹਦਾ ਬਾਪ ਸੀਗਾ।
ਗ੍ਰਹਿ ਰਾਜ ਮੰਤਰੀ, ਗ੍ਰਹਿ ਰਾਜ ਮੰਤਰੀ ਸੀ ਜੀ।
ਅਜੇ ਉਹਦਾ ਨਾਂ ਨਹੀਂ ਸੀਗਾ।
ਉਹਨਾਂ ਦੇ ਬਾਪ ਸੀ ਕੇਂਦਰੀ ਗ੍ਰਹਿ ਰਾਜ ਮੰਤਰੀ।
ਨਹੀਂ, ਬੇਟੀ ਨੇ ਚੜਾਈ ਸੀ, ਬਾਪ ਨੇ ਨਹੀਂ ਚੜਾਈ।
ਹਾਂ, ਬੇਟੇ ਨੇ ਗੱਡੀ ਚੜਾਈ ਸੀ, ਬੇਟੇ ਨੇ ਗੱਡੀ ਚੜਾਈ ਸੀ।
ਤੁਸੀਂ ਸਮਝਣ ਚ ਨਾ।
ਅਸੀਂ ਸਮਝ ਰਹੇ ਹਾਂ ਚੰਗੀ ਤਰ੍ਹਾਂ।
ਹਾਂਜੀ,
ਉਹੀ ਸਵਾਲ ਪੁੱਛ ਰਿਹਾ।
ਕਦੇ
ਹਾਂ, ਉਹ ਰਾਜ ਸਭਾ।
ਐਮਐਸਪੀ ਲਾਗੂ ਹੋਵੇਗੀ ਜੀ? ਕਿਸਾਨਾਂ ਦਾ ਜਿਹੜਾ ਲਗਾਤਾਰ ਕਹਿ ਰਹੇ ਨੇ ਕਿ ਸਾਨੂੰ ਐਮਐਸਪੀ ਪੂਰੀ ਮਿਲਣੀ ਚਾਹੀਦੀ ਹੈ, ਕਾਨੂੰਨ ਬਣੇਗਾ ਜੀ?
ਦੇਖੋ ਜੀ, ਮੈਂ ਇਸ ਤਰ੍ਹਾਂ ਦੀ ਕੋਈ ਗੱਲ ਕਰਾਂਗਾ, ਹਾਂ ਮਿਲਣੀ ਚਾਹੀਦੀ, ਇੱਕ ਮਿੰਟ 'ਚ ਮਿਲਣੀ ਚਾਹੀਦੀ, ਫਿਰ ਅਨਪੜ੍ਹਤਾ ਆਪਣੀ ਜ਼ਾਹਰ ਕਰਾਂਗਾ।
ਹੂੰ ਜੀ
ਜਿਹੜੀ ਵੀ ਜਾਇਜ਼ ਗੱਲ ਆ, ਉਹਦੇ ਲਈ ਡਿਬੇਟ ਕਰਾਂਗੇ ਆਪਾਂ।
ਹੂੰ
ਜਿੱਦਾਂ ਸਿਆਣੇ ਬੰਦੇ ਇੱਧਰੋਂ ਬੈਠਣਗੇ, ਉਹਨਾਂ ਦੇ ਬੈਠਣਗੇ, ਤੇ ਜਿਹੜੇ ਜਾਇਜ਼ ਹੱਕ ਮੰਗਾਂ ਨੇ।
ਹੂੰ ਜੀ। ਜਾਇਜ਼ ਲੱਗੀ ਨਹੀਂ, ਪਰ ਜਿਹੜਾ ਤੁਹਾਡਾ ਮੈਨੀਫੈਸਟੋ ਆਇਆ ਆਇਆ ਤੁਹਾਡਾ ਕਿ ਇਹ ਸਭ ਗੱਲਾਂ ਪੂਰਾ, ਉਹਦੇ ਵਿੱਚ ਕਿਤੇ ਵੀ ਐਮਐਸਪੀ ਦਾ ਜ਼ਿਕਰ ਨਹੀਂ ਹੈਗਾ, ਕਿਤੇ ਵੀ ਕਿਸਾਨਾਂ ਦੀਆਂ ਜ਼ਿਕਰ ਹੀ ਕੋਈ ਹੈ ਨਹੀਂ,
ਨਹੀਂ, ਜੇ ਮੈਨੂੰ ਕਹਿੰਦੇ ਤਾਂ ਮੈਂ ਥੋੜਾ।
ਸਵਾਮੀਨਾਥਨ ਦੀ ਰਿਪੋਰਟ ਦਾ ਜ਼ਿਕਰ ਤੱਕ ਨਹੀਂ ਆਇਆ ਸਰ।
ਸਵਾਮੀਨਾਥਨ ਦਾ ਜ਼ਿਕਰ ਤੱਕ ਨਹੀਂ ਜੀ ਉਸ ਵਿੱਚ।
ਹਾਂ, ਸਵਾਮੀਨਾਥਨ ਵਾਲੀ ਸਕੀਮ ਤਾਂ ਬਹੁਤ ਅੱਛੀ ਸੀ, ਬਹੁਤ ਉਹ।
ਉਹਦਾ ਜ਼ਿਕਰ ਹੈ ਜੀ ਸਾਡਾ ਇਹਦੇ ਵਿੱਚ
ਲੱਗਦਾ ਨਹੀਂ ਕਿ ਕੇਂਦਰੀ ਲੀਡਰਸ਼ਿਪ ਨੂੰ ਇਹ ਸਮਝਣਾ ਚਾਹੀਦਾ ਕਿ ਪੰਜਾਬ ਦੇ ਕਿਸਾਨਾਂ ਦੀ ਮੰਗ ਹੀ ਸਵਾਮੀਨਾਥਨ ਦੀ ਮੰਗ ਹੈਗੀ ਆ, C+2 ਜਿਹੜੀ ਹੈਗੀ ਉਹਨਾਂ ਦੀ ਮੰਗ ਹੈਗੀ ਆ ਕਿ ਸਾਨੂੰ ਇਸ ਤਰੀਕੇ ਦਾ ਸਾਨੂੰ ਫਾਰਮੂਲੇ ਤਹਿਤ ਜਿਹੜਾ ਮਿਲਣਾ ਚਾਹੀਦਾ ਭਾ?
50% ਫਾਰਮੂਲੇ।
ਯਾਰ, ਕਿੱਡਾ ਚੰਗਾ ਹੁੰਦਾ ਜੇ ਮੇਰੀ ਗੱਲ ਮੰਨ ਲੈਂਦੇ। ਇਹਨਾਂ ਨੂੰ ਵਿਚੋਲਾ ਹੀ ਉਹ ਮੈਂ ਹੁਣ ਕੀ ਕਵਾਂ, ਉਹ ਜਿਹੜੇ ਬੰਦੇ ਮੰਨੇ ਨਹੀਂ ਮੇਰੀ ਗੱਲ, ਸਾਹਮਣੇ ਉਹਦੇ ਬਹਿ ਜਾਂਦੇ।
ਚਲ ਟੀਵੀ ਤੇ ਤੁਹਾਡੀ ਗੱਲ ਜਾਣੀ ਹੈ, ਕਿਹੜਾ ਵਿਚੋਲਾ ਤੁਹਾਨੂੰ ਸਹੀ ਲੱਗਦਾ ਕਿ ਤੁਹਾਡੇ ਨਾਲ ਫਿੱਟ ਬੈਠ ਸਕਦਾ, ਕੇਂਦਰ ਨਾਲ ਗੱਲਬਾਤ ਹੋ ਸਕਦੀ ਹੈ?
ਨਹੀਂ, ਇਹ ਵਿਚੋਲੇ ਥੋੜੀ, ਇਹ ਤਾਂ ਮਾਲਕ ਹੈ। ਮੈਂ ਵਿਚੋਲਾ ਬਣ ਸਕਦਾ ਸੀ।
ਜੀ।
ਦੋ ਤਿੰਨ ਵਾਰੀ ਕੋਸ਼ਿਸ਼ ਕੀਤੀ, ਫੇਲ ਹੀ ਹੋਇਆ। ਉਹ ਕਹਿੰਦੇ ਤੂੰ ਇਮੋਸ਼ਨਲ ਬਹੁਤ ਹੋ ਜਾਂਦਾ, ਤੇਰੇ ਆਖੇ ਤੇ ਕੋਈ ਲੱਗਦਾ ਨਹੀਂ, ਤੈਨੂੰ ਸਮਝਦੇ ਕੱਖ ਨਹੀਂ। ਉਹ ਅਪਾਇੰਟਮੈਂਟ ਲੈ ਲਈ ਹੈ, ਆਇਆ ਕੋਈ ਵੀ ਨਹੀਂਗਾ। ਸੋਚ ਕੇ ਦੇਖੋ ਨਾ, ਈਵਨ ਡੀਸੀ ਤੋਂ ਟਾਈਮ ਲਿਆ ਹੋਵੇ ਕਿਸੇ ਦੋਸਤ ਮਿੱਤਰ ਲਈ, ਦੋਸਤ ਮਿੱਤਰ ਸਵੇਰੇ ਕਹਿੰਦੇ ਮੈਂ ਨਹੀਂ ਜਾਣਾ ਜੁਣਾ, ਤੁਹਾਡੇ ਪੱਲੇ ਕੀ ਰਹਿ ਜਾਂਦਾ?
ਜੀ। ਜੀ।
ਸੋਚ ਕੇ ਦੇਖੋ ਮੇਰੇ ਨਾਲ ਹੋਇਆ ਕੀ ਹੈ।
ਤੁਸੀਂ ਬਹੁਤ ਸਾਰੇ ਆਪਣੀ ਸਟੇਟਮੈਂਟ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਲਾਂਭੇ ਦਿੱਤਾ ਕਿ ਮੈਂ ਜਲੰਧਰ ਤੋਂ ਚੋਣ ਲੜੀ, ਮੈਨੂੰ ਤੁਸੀਂ ਜਿੱਤ ਨਹੀਂ ਬਖਸ਼ੀ, ਮੈਂ ਦਿੱਲੀ ਜਾ ਕੇ ਜਿੱਤਿਆ। ਇਹ ਬਹੁਤ ਸਾਰੇ ਅਸੀਂ ਤੁਹਾਡੀ ਜੋ ਸਪੀਚ ਸੁਣਦੇ ਹਾਂ, ਗੱਲਬਾਤ ਸੁਣਦੇ ਹਾਂ, ਉਹਦੇ ਵਿੱਚ ਲਾਂਭਾ ਦਿੰਦੇ ਨਜ਼ਰ ਆਉਣੇ ਆ।
ਨਹੀਂ, ਉਲਾਮਾ ਮੈਂ ਕਿਹੜਾ ਕੋਈ ਬੁੜੀ ਬੜੀ ਹਾਂ, ਮੈਂ ਉਲਾਮਾ ਨਹੀਂ ਦਿੰਦਾ। ਮੈਂ ਤੇ ਗਿਲਾ ਕਰਦਾ ਹੁੰਦਾ ਕਿ ਜਿਤਾ ਦਿੰਦੇ ਤੇ ਤੁਹਾਡਾ ਹੱਕ ਜ਼ਿਆਦਾ ਹੁੰਦਾ। ਫੇਰ ਮੈਨੂੰ ਥਾਪੀ ਦੇ ਕੇ ਭੇਜਦੇ, ਚੱਲ ਓਏ ਤੈਨੂੰ ਅਸੀਂ ਜਿਤਾਇਆ, ਚੱਲ ਜਾ ਕੇ ਸਾਡੀ ਗੱਲ ਕਰ। ਜੇ ਤੂੰ ਗੁੰਗਿਆ, ਸਾਡੀ ਗੱਲ ਨਹੀਂ ਕਰਨੀ, ਤੇ ਫੇਰ ਤੈਨੂੰ ਸਾਨੂੰ ਕੋਈ ਫਾਇਦਾ ਨਹੀਂ ਐਮਪੀ ਬਣਾਉਣ ਦਾ। ਇਹ ਮੈਂ ਕਹਿਣਾ ਹੁੰਦਾ।
ਵਿਰੋਧ ਕਰਨ ਵਾਲੇ ਕਿਸਾਨਾਂ ਨੂੰ ਕੀ ਕਹੋਗੇ?
ਉਹ ਵਿਰੋਧ ਨਹੀਂ ਕਰਦੇ ਯਾਰ, ਕੁਛ ਨਹੀਂ ਕਰਦੇ। ਉਹ ਦਰਅਸਲ ਆਪਣੀ ਆਵਾਜ਼ ਕਿਸੇ ਤਰ੍ਹਾਂ ਚਾਹੁੰਦੇ ਪਹੁੰਚ ਜਾਏ ਉੱਥੇ। ਉਹਨਾਂ ਨੂੰ ਪਤਾ ਨਹੀਂ ਹੈ, ਜਿੱਦਾਂ ਹੁਣ ਭਾਜੀ ਬਾਈ ਜੀ ਨੂੰ ਮੈਂ ਕਹਿਤਾ, ਇਹ ਤਾਂ ਬਹੁਤ ਸਤਿਕਾਰਯੋਗ ਹੈ, ਉਹਨਾਂ ਨੂੰ ਵੀ ਮੈਂ ਕਹਾਂਗਾ।
ਜਦੋਂ ਬਹੁਤ ਸਾਰੇ ਲੀਡਰ ਕਿਸਾਨ ਨੂੰ ਅੱਤਵਾਦੀ, ਵੱਖਵਾਦੀ ਇਸ ਤਰੀਕੇ ਨਾਮ ਦਿੱਤੇ ਗਏ ਅੰਦੋਲਨ ਦੇ ਦੌਰਾਨ, ਕਿਵੇਂ ਦੇਖਦੇ ਹੋ ਜੀ, ਉਹ ਸ਼ਬਦ ਸਹੀ ਸੀ ਉਹ ਉਸ ਵੇਲੇ?
ਨਹੀਂ, ਬਿਲਕੁਲ ਨਹੀਂ ਕਹਿਣਾ। ਗੈਰਤਮੰਦ ਮੈਂ ਤਾਂ ਕਹਿੰਦਾ ਹੁੰਦਾ, ਮੇਰੇ ਮੂੰਹੋਂ ਕਦੀ ਸੁਣਿਆ?
ਜੀ।
ਮੈਂ ਆਪਣਾ ਹੀ ਕਹਿ ਸਕਦਾ।
ਜੀ।
ਜਦੋਂ ਦਾ ਜੰਮਿਆ ਮੇਰੇ ਮੂੰਹੋਂ ਸੁਣਿਆ? ਮੈਂ ਕਿਹਾ ਗੈਰਤਮੰਦ ਹੈ। ਗੈਰਤਮੰਦ ਕੌਣ ਹੁੰਦਾ?
ਜੀ।
ਜਿਹੜਾ ਅਣਖ ਲਈ ਆਪਣੇ ਖੜਾ ਰਹੇ।
ਹੰਸ ਜੀ, ਕਿਹਦੇ ਨਾਲ ਮੁਕਾਬਲਾ ਵੇਖ ਰਹੇ ਹੋ ਫਰੀਦਕੋਟ ਸੀਟ ਤੇ? ਆਖਰੀ ਸਵਾਲ ਤੋਂ ਬਾਅਦ ਲਵਾਂਗੇ ਜੀ। ਕਿਹਦੇ ਨਾਲ ਮੁਕਾਬਲਾ ਵੇਖ ਰਹੇ ਹੋ ਜੀ?
ਜਿਹਦੇ ਨਾਲ ਮੁਕਾਬਲਾ, ਉਹ ਸਾਰੀਆਂ ਰੈਲੀਆਂ ਕਰੀ ਜਾਂਦਾ, ਤੁਸੀਂ ਹੁਣ ਮੈਨੂੰ ਛੱਡੋ।
ਇਹ ਹੰਸ ਜੀ ਜੇ ਨਾ ਇੱਕ ਸ਼ਬਦ ਗਾਉਣ, ਕਿਸਾਨ ਵੀ ਖੜੇ ਨੇ, ਸਾਰੇ ਲੋਕ ਦੇਖ ਰਹੇ ਨੇ, ਫਿਰ ਗੱਲ ਪੂਰੀ ਸ਼ਾਇਦ ਹੁੰਦੀ ਨਹੀਂ।
ਹਾਂ, ਦੱਸੋ ਦੱਸੋ ਦੱਸੋ।
ਤੁਸੀਂ ਆਪ ਦੇ ਤੌਰ ਤੇ ਦੇਖ ਲਓ ਕਿਹੜਾ ਤੁਹਾਨੂੰ ਇਸ ਸਮੇਂ ਸਹੀ ਲੱਗਦਾ ਕਿ ਕਿਸਾਨਾਂ ਦਾ ਪੱਖ ਵੀ ਪੂਰਿਆ ਜਾਵੇ, ਪੰਜਾਬ ਦਾ ਪੱਖ ਵੀ ਪੂਰਿਆ ਜਾਵੇ ਤੇ ਪਦਮ ਸ਼੍ਰੀ ਨਾ ਇੱਕ ਸ਼ਬਦ ਗਾਉਣ, ਇਹ ਨਹੀਂ ਹੋ ਸਕਦਾ।
ਕਿੱਦਾਂ?
ਜਿਹਦੇ ਵਿੱਚ ਪੰਜਾਬ ਦੀ ਗੱਲ ਵੀ ਆਵੇ, ਪੰਜਾਬ ਦੇ ਹੱਕਾਂ ਦੀ ਆਵੇ, ਕਿਸਾਨੀ ਦੀ ਗੱਲ ਵੀ, ਅਜਿਹਾ ਕੋਈ ਗੀਤ, ਅਜਿਹਾ ਕੋਈ ਤੁਹਾਡੇ ਨਜ਼ਰੀਆ ਜਿਹੜਾ ਹੋਵੇ, ਜਿਹੜਾ ਪੂਰਾ ਕਰਦਾ ਹੋਵੇ।
ਗੀਤ ਬਹੁਤ ਹੈ, ਬੇਸ਼ੁਮਾਰ ਹੈ, ਪਰ ਹੁਣ ਨਹੀਂ ਮੈਂ ਗਾਉਣਾ, ਇਸ ਟਾਈਮ ਨਹੀਂ ਮੈਂ ਗਾਉਣਾ, ਮੇਰੀ ਅਵਸਥਾ ਨਹੀਂ।
ਜੀ।
ਮਸ਼ੀਨ ਤੇ ਬੰਦੇ 'ਚ ਫਰਕ ਹੈ। ਮੈਂ ਸ਼ੁਕਰ ਕਰਦਾ ਮੈਨੂੰ ਮਿਲਣਾ ਹੈ, ਖੁਸ਼ ਬਹੁਤ ਹੈ ਮੈਂ।
ਜੀ।
ਐਦਾਂ ਮੈਨੂੰ ਜਿੱਥੇ ਮਰਜ਼ੀ ਬੁਲਾ ਲਿਆ ਕਰਨ, ਸੱਥ 'ਚ ਬੁਲਾ ਲਿਆ ਕਰੋ, ਚਲੋ ਇੱਥੇ ਪਿੰਡ ਆ ਕੇ ਸਾਡੇ ਸਵਾਲ ਪੁੱਛ।
ਰਾਮ ਮੰਦਰ ਬੇੜੀ ਪਾਰ ਲਾਉਣਗੇ ਜੀ?
ਹਾਂਜੀ,
ਰਾਮ ਮੰਦਰ ਬੇੜੀ ਪਾਰ ਲਾਉਣਗੇ, ਰਾਮ ਸਹਾਰੇ?
ਰਾਮ ਸਭ ਦਾ ਹੀ ਹੈ, ਰਾਮ ਇੱਕ ਦਾ। ਜਿਹੜਾ ਰਾਮ ਬਾਰੇ ਮੈਂ ਬੋਲਿਆ ਸੁਣਿਓ ਪਾਰਲੀਮੈਂਟ 'ਚ, ਮੈਂ ਆਪਣਾ ਵੱਖਰਾ ਹੀ ਬੋਲਦਾ ਹੁੰਦਾ।
ਰਾਮ ਨੂੰ ਪੇਂਟ ਕਰਤਾ ਜੀ, ਰਾਮ ਨੂੰ ਪੇਂਟ ਕਰ ਦਿੱਤਾ।
ਸਦੀਆਂ ਤੋਂ ਅਟਕਿਆ ਹੋਇਆ ਸੀਗਾ, 5 ਸਦੀਆਂ ਤੋਂ।
ਪਰ ਜਿਸ ਰਾਮ ਰਾਜ ਦੀ ਤੁਸੀਂ ਗੱਲ ਕਰਦੇ ਹੋ, ਉੱਥੇ ਮਣੀਪੁਰ ਵੀ ਤੁਹਾਨੂੰ ਯਾਦ ਹੋਊਗਾ, ਮਣੀਪੁਰ ਦੇ ਵਿੱਚ ਕਿਸ ਤਰੀਕੇ ਨਾਲ ਔਰਤ ਨੂੰ ਸੀਤਾ ਸਮਝਣ ਲਈ ਕੱਪੜੇ ਨਗਨ ਕੀਤਾ ਗਿਆ ਜੀ।
ਗੱਲ ਸੁਣੋ, ਉਹ ਭਰਾਵਾ, ਮੈਨੂੰ ਇੰਨੀ ਸ਼ਾਂਤੀ ਮਿਲੀ ਮੇਰੇ ਭਰਾਵਾਂ ਨਾਲ ਗੱਲ ਕਰਕੇ। ਹੁਣ ਤੁਸੀਂ ਉਧਰ ਤੁਰ ਪਏ। ਮੈਂ ਕਦੋਂ ਕਿਹਾ ਉਹ ਰਾਮ ਰਾਜ ਲਾਓ? ਚੱਜ ਦਾ ਰਾਜ ਲਾਓ, ਜੈ ਸ਼੍ਰੀ ਰਾਮ ਕਹੋ, ਬੋਲੇ ਸੋ ਨਿਹਾਲ ਵੀ ਕਹੋ। ਮੇਰੇ ਵੱਲੋਂ ਹੈਲੀਲੂਇਆ ਕਹੀ ਜਾਓ, ਮੇਰੇ ਵੱਲੋਂ ਅੱਲਾ ਦਾ ਨਾਮ ਲਓ। ਮੈਂ ਤਾਂ ਰੱਬ ਦਾ ਬੰਦਾ, ਨਾ ਮੈਂ ਕਿਸੇ ਹੋਰ ਦਾ। ਬੋਲੇ ਸੋ ਨਿਹਾਲ, ਜੈ ਸ਼੍ਰੀ ਰਾਮ।
ਤਾਂ ਹੰਸਰਾਜ ਹੰਸ ਦੀ ਕਿਸਾਨਾਂ ਦੇ ਨਾਲ ਗੱਲਬਾਤ ਵੀ ਹੋਈ ਔਰ ਹਾਲਾਂਕਿ ਐਮਐਸਪੀ ਤੇ ਜੀ ਜਿਹੜੀ ਹੈਗੀ ਆ ਸਵਾਮੀਨਾਥਨ ਰਿਪੋਰਟ ਤੇ ਕੁਝ ਵੀ ਕਹਿੰਦੇ ਹੋਏ ਨਜ਼ਰ ਨਹੀਂ ਆਏ, ਚੁੱਪੀ ਵੜਦੇ ਨਜ਼ਰ ਆਏ। ਤਾਂ ਇੱਕ ਮੰਗ ਪੱਤਰ ਲਿਆ ਗਿਆ ਕਿਸਾਨਾਂ ਵੱਲੋਂ, ਜਿਹੜਾ ਸਵਾਲਨਾਮਾ ਹੈਗਾ ਉਹ ਕਿਸਾਨਾਂ ਵੱਲੋਂ ਹੰਸਰਾਜ ਹੰਸ ਨੂੰ ਫਰੀਦਕੋਟ ਸੀਟ ਤੋਂ ਜਿਹੜੇ ਉਮੀਦਵਾਰ ਨੇ ਬੀਜੇਪੀ ਦੇ, ਉਹਨਾਂ ਨੂੰ ਦੇ ਦਿੱਤਾ ਗਿਆ ਹੈ।